ਦਿਲ ਤੈਨੂੰ ਕਿੰਨਾ ਕਰਦਾ ਪਿਆਰ ਮੈਂ ਕਿੰਜ ਦੱਸਾਂ ਬੋਲ ਕੇ ਨੀ, ਮੈਂ ਕਿੰਜ ਦੱਸਾਂ ਬੋਲ ਕੇ, ਉਹ ਕੀ ਕੀ ਲਿਖਿਆ ਦਿਲ ਦੀ ਕਿਤਾਬ ਤੇ, ਕਿੰਜ ਦੱਸਾਂ ਫੋਲ ਕੇ ਨੀ, ਮੈਂ ਕਿੰਜ ਦੱਸਾਂ ਫੋਲ ਤੈਨੂੰ।
ਤੇ ਅੱਜ ਤੁਹਾਨੂੰ ਇੱਕ ਐਸੀ ਪਰਸਨੈਲਿਟੀ ਦੇ ਨਾਲ ਰੂਬਰੂ ਕਰਾਉਣਾ ਹੈ, ਐਵਰਗ੍ਰੀਨ ਪਰਸਨੈਲਿਟੀ ਹੈ, ਜਿਨ੍ਹਾਂ ਦੇ ਗਾਣੇ ਤੁਸੀਂ ਪਹਿਲਾਂ ਸੁਣਦੇ ਸੀ ਉਦੋਂ ਵੀ ਰਿਫਰੈਸ਼ ਸੀਗੇ, ਹੁਣ ਸੁਣਦੇ ਹੋ ਤਾਂ ਵੀ ਉਨੇ ਹੀ ਰਿਫਰੈਸ਼ ਨੇ। ਸੋ ਪ੍ਰੋਪਰ ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ surjitkhan, ਐਵਰਗ੍ਰੀਨ ਪਰਸਨੈਲਿਟੀ।
ਸਾਹਾਂ ਦੇ ਨੀ ਧਾਗੇ ਚ
ਅਸੀਂ ਬਹੁਤ ਟਾਈਮ ਤੋਂ ਤੁਹਾਨੂੰ ਸੁਣ ਰਹੇ ਹਾਂ ਔਰ ਅੱਜ ਸਾਡੇ ਬਰਾਬਰ ਬੈਠੇ ਹੋ ਔਰ ਉੱਦਾਂ ਦੇ ਹੀ ਹੋ, ਟੱਚ ਵੁੱਡ। ਪਹਿਲਾਂ ਤੇ ਇਹ ਸੀਕ੍ਰੇਟ ਆਫ your fitness.
Fitness ਦਾ ਕਾਰਨ ਇਹ ਹੈ ਕਿ ਇਹ ਮੈਂ ਸਰੋਤਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਮੈਂ ਨਾ ਤਾਂ ਕਿ ਨਸ਼ਾ ਟੱਚ ਕੀਤਾ ਔਰ ਦਸ ਕਿਲੋਮੀਟਰ ਮੈਂ ਡੇਲੀ ਵਾਕ ਕਰਦਾ।
ਬਹੁਤ ਕਿਸਮਤ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲਦੀ ਹੈ। ਬੜੀ ਮੁਸ਼ਕਿਲ ਹੈ ਨਾ ਹੈਗੀ ਆ ਪੇਪਰ ਕਲੀਅਰ ਕਰਨੇ, ਟੈਸਟ ਕਲੀਅਰ ਕਰਨੇ, ਟ੍ਰਾਇਲਸ ਕਲੀਅਰ ਕਰਨੇ। surjitkhan ਜੀ ਨੇ ਵੀ ਆਪਣੀ ਗਵਰਨਮੈਂਟ ਜੌਬ ਛੱਡੀ ਹੈ। ਸੋ ਗਵਰਨਮੈਂਟ ਜੌਬ ਛੱਡੀ, ਮੈਂ ਇਹ ਵੀ ਬੜੀ ਟਵਿਸਟਿੰਗ ਜੀ ਕਹਾਣੀ ਹੈ, ਮੈਂ ਤੁਹਾਡੀ ਜ਼ੁਬਾਨੀ ਸੁਣੂੰਗੀ ਵੀ ਕੀ ਸੀਗਾ ਇਹ ਸਾਰਾ ਕਿੱਸਾ।
ਉਹ ਬੇਸਿਕਲੀ ਚੱਕਰ ਕੀ ਸੀਗਾ ਜੀ, ਮੈਂ ਟੈਂਥ ਜਦੋਂ ਪਾਸ ਕੀਤੀ ਹੈ ਨਾ, ਮੇਰੇ ਮਾਸੀ ਜੀ ਰਹਿੰਦੇ ਸੀਗੇ ਤੇ ਨਾਲ ਹੀ ਪਿੰਡ ਪੈਂਦਾ ਜ਼ੀਰਕਪੁਰ ਦੇ ਕੋਲ ਬਲਟਾਣਾ, ਉਹਨਾਂ ਦੇ ਉੱਪਰ ਕਿਰਾਏਦਾਰ ਰਹਿੰਦਾ ਸੀ ਇੱਕ ਪੱਪੂ, ਪੱਪੂ ਖਾਨ ਸੀ ਉਹਦਾ ਨਾਂ। ਉਹ ਇੱਕ ਫੌਜ 'ਚ ਭਰਤੀ ਨਿਕਲ ਆਈ, ਕਹਿੰਦੇ ਵੀ ਚਲੋ ਭਰਤੀ, ਮੈਂ ਕਿਹਾ ਚਲ ਮੈਂ ਟਰਾਇਲ ਦੇ ਕੇ ਆਉਣਾ। ਉਹ ਕਹਿੰਦੇ ਪਰ ਉਹ ਦੇ ਸਕਦਾ ਜਿਨ੍ਹਾਂ ਦਾ ਕੋਈ ਭਰਾ ਜਾਂ ਕੋਈ ਪੇਰੈਂਟਸ ਫੌਜ 'ਚ ਹੋਣ। ਮੇਰਾ ਹੁਣ ਕੋਈ ਹੈ ਤਾਂ ਸੀਗਾ ਨਹੀਂ। ਮੈਂ ਉੱਥੇ ਫਾਰਮ 'ਚ ਉਦੋਂ ਕੁਝ ਦੇਖਿਆ ਨਹੀਂ, ਉਹਨਾਂ ਨੇ ਲਿਖਾ ਤਾ ਮੇਰਾ ਭਰਾ ਪੱਪੂ ਖਾਨ, ਮੈਂ ਕਰਕੇ ਤੇ ਮੈਂ ਚਲਾ ਗਿਆ ਤੇ ਮੈਂ ਸਿਲੈਕਟ ਹੋ ਗਿਆ। ਉਹ ਸਿਲੈਕਟ ਹੋਣ ਤੋਂ ਬਾਅਦ ਉਹਨੂੰ ਲੈਟਰ ਭੇਜਤਾ ਕਿ ਤੂੰ ਭਰਤੀ ਹੋ ਗਿਆ, ਜੌਬ ਮਿਲ ਗਈ ਮੈਨੂੰ। ਮੈਂ ਚਲਾ ਗਿਆ ਬੰਬੇ, ਨਾ ਪੁੰਨੇ, ਸੌਰੀ ਪੁੰਨੇ ਉਹਨਾਂ ਦਾ ਸੀਗਾ ਆਫਿਸ, ਤੇ ਪੁੰਨੇ ਗਿਆ ਤੇ ਉਹਨਾਂ ਨੇ ਮੇਰੇ ਵਾਲ ਵੂਲ ਜਿਹੇ ਕੱਟ ਦਿੱਤੇ ਸੀਗੇ, ਛੋਟੇ ਛੋਟੇ ਕਰਦੇ। ਜਦੋਂ ਮਹੀਨੇ ਕੁ ਬਾਅਦ ਤੇ ਮੈਨੂੰ ਉਹਨਾਂ ਨੇ ਦੇਖਿਆ ਤੇ ਆਪਣਾ ਸਰਟੀਫਿਕੇਟ ਤੇ ਕੱਢ ਕੇ ਉਹਦੇ ਉਹਦੇ ਫਾਦਰ ਦਾ ਨਾਮ ਹੋਰ, ਮੇਰੇ ਦਾ ਹੋਰ। ਮੈਂ ਕਿਹਾ ਜੀ ਮੇਰਾ, ਮੇਰਾ ਰਿਸ਼ਤੇਦਾਰ ਆ। ਉਹ ਕਹਿੰਦਾ ਰਿਸ਼ਤੇਦਾਰ ਤਾਂ ਨਹੀਂ ਹੋ ਸਕਦਾ। ਸੋ ਇਸ ਕਰਕੇ ਫਿਰ ਉਹਨੂੰ ਬੈਕ ਆਉਣਾ ਪਿਆ, ਪਰ ਜੋ ਪਰਮਾਤਮਾ ਕਰਦਾ ਠੀਕ ਕਰਦਾ, ਵਧੀਆ ਹੋਇਆ।
ਸੋ ਪਹਿਲਾਂ ਟੇਪਾਂ ਚੱਲਦੀਆਂ ਸੀ, ਹੈਨਾ? ਸੋ ਜਦੋਂ ਤੁਸੀਂ ਸ਼ੁਰੂਆਤ ਕੀਤੀ, ਉਦੋਂ ਜਦੋਂ ਤੁਹਾਡੀ ਐਲਬਮ, ਉਦੋਂ ਐਲਬਮ ਨੂੰ ਹੀ ਟੇਪ ਕਹਿੰਦੇ ਸੀਗੇ, ਹੈਨਾ, ਰਿਲੀਜ਼ ਹੋਈ, ਉਦੋਂ ਕੀ ਚੇਂਜਸ ਉਦੋਂ ਨਾਲੋਂ ਹੁਣ ਤੁਸੀਂ ਦੇਖਦੇ ਹੋ?
ਕਿ ਹੁਣ ਜਿੱਦਾਂ ਇੱਕ ਤਰ੍ਹਾਂ ਦੇ ਗਾਣੇ ਆਈ ਜਾਂਦੇ ਤੇ ਉੱਦਾਂ ਦੇ ਹੀ ਸਾਰੇ ਬਣਾਈ ਜਾਂਦੇ ਨੇ। ਉਹ ਇਸ ਕਰਕੇ ਬਣਾਉਂਦੇ ਨੇ ਕਿਉਂਕਿ ਉਹਨਾਂ ਕੋਲ ਆਪਸ਼ਨ ਨਹੀਂ ਹੈਗੀ। ਪਹਿਲਾਂ ਅਸੀਂ ਜਿੱਦਾਂ ਹੁਣ ਐਲ ਆਪਣੀ ਐਲਬਮ ਵੀ ਬਣਾਈ ਆ, ਉਹਦੇ 'ਚ ਅਸੀਂ ਹਰ ਮੂਡ ਦਾ ਗਾਣਾ ਰੱਖਿਆ ਹੈ ਨਾ, ਇਸੇ ਕਰਕੇ ਰੱਖਿਆ ਕਿਉਂਕਿ ਸਾਡੇ ਕੋਲ ਚੁਆਇਸ ਹੈ, ਸਾਡੇ ਕੋਲ ਟਾਈਮ ਹੈਗਾ, ਸਾਡੇ ਕੋਲ ਸਪੇਸ ਹੈ ਕਿ ਇੱਕ ਇਹ ਗਾਣਾ ਪਾ ਲਓ, ਇੱਕ ਇਹ ਪਾ ਲਓ, ਇੱਕ ਇਹ ਪਾ ਲਓ, ਇੱਕ ਇਹ ਪਾ ਲਓ, ਹੈ ਨਾ। ਸੋ ਪਹਿਲਾਂ ਜ਼ਿਆਦਾ ਬੈਟਰ ਮਿਊਜ਼ਿਕ ਲੋਕਾਂ ਨੂੰ ਮਿਲਦਾ ਸੀਗਾ। ਹੁਣ ਅੱਜ ਕੱਲ੍ਹ ਮਿਊਜ਼ਿਕ ਦੇ ਰੌਲਾ ਗੋਲਾ, ਸਿੰਥੈਟਿਕ ਬੀਟਾਂ ਨੇ ਮਿਕਸ ਹੋਇਆ ਸਾਰਾ ਕੁਛ, ਬੀਟ ਲਾਉਂਦੇ ਨੇ ਉਹ 'ਤੇ ਗਾਣਾ ਕੰਪੋਜ਼ ਮਾੜਾ ਜਿਹਾ ਕਰਕੇ ਧਾੜ ਧਾੜ।
ਪਹਿਲੇ ਟਾਈਮ 'ਚ ਔਰ ਅੱਜ ਦੇ ਟਾਈਮ 'ਚ, ਪਹਿਲਾਂ ਅਗਰ ਤੁਸੀਂ ਕਿਸੇ ਨੂੰ ਕਾਲ ਕਰਦੇ ਸੀਗੇ, ਇੰਡਸਟਰੀ ਦੇ ਸਾਰੇ ਆਰਟਿਸਟ ਤੁਹਾਡੇ ਨਾਲ ਇਕੱਠੇ ਹੋ ਜਾਂਦੇ ਸੀ ਇੱਕ ਕਾਲ ਤੇ। ਅਗਰ ਅੱਜ ਕਾਲ ਕਰੋਗੇ ਤੇ ਕਿੱਦਾਂ ਦਾ ਰਿਸਪੌਂਸ ਮਿਲੇਗਾ ਤੁਹਾਨੂੰ?
ਨਹੀਂ, ਜਿਹੜੇ ਸਾਡੇ ਹਾਣ ਦੇ ਨੇ ਉਹ ਤਾਂ ਇਕੱਠੇ ਹੋਣ ਵੀ ਹੋ ਜਾਂਦੇ ਨੇ, ਪਰ ਪਿਆਰ ਥੋੜ੍ਹਾ ਜਿਹਾ ਘੱਟ ਗਿਆ। ਇੱਕ ਤਾਂ ਸ਼ੋਅ ਆਫ ਹੋ ਗਿਆ।
ਪੰਜਾਬ ਦੀ ਕਿਹੜੀ ਚੀਜ਼ ਤੁ- ਤੁਹਾਡੇ ਲਈ ਅੱਜ ਵੀ ਤੁਹਾਨੂੰ ਜ਼ਿੰਦਾ ਫੀਲ ਕਰਾਉਂਦੀ ਹੈ ਕਿ ਜਾਣਾ ਹੈ ਤੇ ਇਹ ਕੰਮ ਪੰਜਾਬ 'ਚ ਹੀ ਕਰਨਾ ਹੈ, ਕਿਹੜੀ ਚੀਜ਼ ਤੁਹਾਨੂੰ ਰਿਫਰੈਸ਼ ਕਰਦੀ ਹੈ?
ਮੈਨੂੰ ਤਾਂ ਜੀ ਜਦੋਂ ਮੈਂ ਕਿਤੋਂ ਬਾਹਰੋਂ, ਜਦੋਂ ਪੰਜਾਬ ਤਾਂ ਪੰਜਾਬ ਹੀ ਹੈ ਜੀ, ਪੰਜਾਬ ਦੀ ਮਿੱਟੀ 'ਚ ਜੰਮੇ ਆ, ਪੰਜਾਬ ਤੋਂ ਵਧੀਆ ਕੋਈ ਥਾਂ ਹੀ ਨਹੀਂ ਲੱਗਦੀ, ਥਾਂ ਹੀ ਨਹੀਂ ਲੱਗਦੀ ਕੋਈ। ਪੂਰੀ ਦੁਨੀਆ ਘੁੰਮ ਲਓ, ਪੰਜਾਬ ਜੋ ਦੇਖੋ ਇੱਥੇ ਬੈਠੇ ਹਾਂ ਅਸੀਂ। ਸੋ ਪੰਜਾਬ ਆਪਣਾ ਪੰਜਾਬ ਹੀ ਹੈ। ਇੱਥੇ ਦੇ ਪੰਜਾਬੀ ਤਾਂ ਚਲੋ ਕਿਤੇ ਵੀ ਬੈਠੇ ਆ, ਜਿੰਦਾਬਾਦ ਹੀ ਆ ਸਾਰੇ, ਬਟ ਪੰਜਾਬ ਤਾਂ ਧਰਤੀ ਇੱਦਾਂ ਦੀ ਹੈ ਕਿ ਕਮਾਲ, ਇਹ ਤੋਂ ਸੋਹਣੀ ਧਰਤੀ ਹੋ ਹੀ ਨਹੀਂ ਸਕਦੀ ਕਿਤੇ, ਮੈਨੂੰ ਇੱਦਾਂ ਲੱਗਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਤੁਹਾਨੂੰ ਇੱਕ ਐਸੀ ਪਰਸਨੈਲਿਟੀ ਦੇ ਨਾਲ ਰੂਬਰੂ ਕਰਾਉਣਾ ਹੈ, ਐਵਰਗ੍ਰੀਨ ਪਰਸਨੈਲਿਟੀ ਹੈ, ਜਿਨ੍ਹਾਂ ਦੇ ਗਾਣੇ ਤੁਸੀਂ ਪਹਿਲਾਂ ਸੁਣਦੇ ਸੀ ਉਦੋਂ ਵੀ ਰਿਫਰੈਸ਼ ਸੀਗੇ, ਹੁਣ ਸੁਣਦੇ ਹੋ ਤਾਂ ਵੀ ਉਨੇ ਹੀ ਰਿਫਰੈਸ਼ ਨੇ। ਵਿਆਹਾਂ ਸ਼ਾਦੀਆਂ 'ਚ ਉਹਨਾਂ ਦੇ ਗਾਣੇ ਉਸੇ ਤਰ੍ਹਾਂ ਹੀ ਵੱਜਦੇ ਨੇ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਕਲਾਕਾਰਾਂ ਦੇ ਗਾਣੇ ਵੱਜਦੇ ਨੇ। ਸੋ ਪ੍ਰੋਪਰ ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ ਅ, surjitkhan, ਐਵਰਗ੍ਰੀਨ ਪਰਸਨੈਲਿਟੀ। ਸੋ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Dainik Savera.
ਮਨਪ੍ਰੀਤ ਜੀ, thank you ਤੁਹਾਡਾ। ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਤੇ Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ surjitkhan ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ।
ਬਿਲਕੁਲ ਸਰ, ਮੈਂ ਜਿਸ ਤਰ੍ਹਾਂ ਬੋਲਿਆ ਹੈ ਨਾ ਕਿ ਐਵਰਗ੍ਰੀਨ ਪਰਸਨੈਲਿਟੀ ਤੁਹਾਡੇ, ਮੈਨੂੰ ਮੈਨੂੰ ਪਹਿਲਾਂ ਤਾਂ ਇਹ ਸਮਝਣਾ ਹੈ ਕਿ ਤੁਸੀਂ ਬਹੁਤ ਛੋਟੀ ਏਜ ਦੇ ਵਿੱਚ ਲਾਈਕ ਸ਼ੁਰੂ ਕਰ ਦਿੱਤਾ ਸੀਗਾ ਕੰਮ ਕਰਨਾ ਹੈ ਨਾ। ਅਸੀਂ ਬਹੁਤ ਟਾਈਮ ਤੋਂ ਤੁਹਾਨੂੰ ਸੁਣ ਰਹੇ ਹਾਂ ਔਰ ਅੱਜ ਸਾਡੇ ਬਰਾਬਰ ਬੈਠੇ ਹੋ ਔਰ ਉੱਦਾਂ ਦੇ ਹੀ ਹੋ, ਟੱਚ ਵੁੱਡ। ਪਹਿਲਾਂ ਤੇ ਇਹ secret of your fitness.
Secret ਇਹ ਹੈ ਜੀ, ਮੈਂ ਦੱਸ ਦਿੰਦਾ ਤੁਹਾਨੂੰ। ਖੈਰ ਮੇਰੀ ਇੰਨੀ ਬਹੁਤ ਜ਼ਿਆਦਾ ਏਜ ਨਹੀਂ, ਹਾਲੇ ਪੰਜਾਹ ਤੋਂ ਥੱਲੇ ਹੀ ਆ, ਜੋ ਟੱਪਿਆ ਨਹੀਂ।
ਹਾਂ।
ਸੋ ਪਰ ਮੇਰੀ ਸਤਾਰਾਂ ਅਠਾਰਾਂ ਕੁ ਸਾਲ ਦਾ ਸੀ ਜਦੋਂ ਮੇਰੀ ਏਜ, ਜਦੋਂ ਮੈਂ ਮਤਲਬ ਮੈਂ ਇਸ ਫੀਲਡ 'ਚ ਆ ਗਿਆ ਹੈ ਨਾ। ਸੋ ਇੱਦਾਂ ਲੱਗਦਾ ਕਿ ਲੰਮੀ ਜਰਨੀ ਹੋ ਗਈ ਹੈ, ਉਨੱਤੀ ਸਾਲ ਦੀ ਹੋ ਗਈ ਜਰਨੀ।
ਹੂੰ
ਸੋ ਬਟ ਇਹ ਹੈ ਕਿ ਫਿਟਨੈਸ ਦਾ ਕਾਰਨ ਇਹ ਹੈ ਕਿ ਇਹ ਮੈਂ ਸਰੋਤਿਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਮੈਂ ਨਾ ਤਾਂ ਕਿ ਨਸ਼ਾ ਟੱਚ ਕੀਤਾ ਅੱਜ ਤੱਕ, ਤੰਬਾਕੂ, ਸਿਗਰਟ ਕੁਛ ਨਹੀਂ ਲਿਆ, ਮੈਂ ਬੀਅਰ ਤੱਕ ਦਾ ਟੇਸਟ ਨਹੀਂ ਕੀਤਾ।
ਕੀ ਬਾਤ ਹੈ।
ਮਤਲਬ ਮੇਰੀ ਇੱਕ ਇਹ ਵੀ ਹੈ, ਮੈਨੂੰ ਆਪਣੇ ਆਪ ਨਾਲ ਸ਼ੌਕ ਹੈ। ਔਰ ਦਸ ਕਿਲੋਮੀਟਰ ਮੈਂ ਡੇਲੀ ਵਾਕ ਕਰਦਾ, ਰਨਿੰਗ ਵੀ ਭੱਜ ਵੀ ਲੈਂਦਾ ਮੈਂ ਦਸ ਕਿਲੋਮੀਟਰ। ਸੋ ਬਟ ਬਸ ਇਹੀ ਹੈ ਸ਼ੌਕ ਹੈ ਮੇਰਾ, ਮੈਂ ਆਪਣੇ ਆਪਣੇ ਲਈ ਇੱਕ ਘੰਟਾ ਡੇਢ ਘੰਟਾ ਮੈਂ ਡੇਲੀ ਕੱਢਦਾ।
ਓਕੇ, ਸੋ ਅੱਜ ਕੱਲ ਹੈ ਨਾ ਜਿਮ ਦਾ ਬੜਾ ਦੌਰ ਹੈ, ਜਿਮ ਦਾ ਬੜਾ ਟ੍ਰੈਂਡ ਹੈ। ਯੰਗਸਟਰਸ ਵਾਕ ਵਗੈਰਾ ਤਾਂ ਮੈਨੂੰ ਲੱਗਦਾ ਕੋਈ ਪ੍ਰੈਫਰ ਨਹੀਂ ਕਰਦਾ ਹੈ ਨਾ, ਜਿਮ 'ਚ ਜਾ ਕੇ ਸਾਰੇ ਟ੍ਰੈਡਮਿਲ ਕਰਨਾ ਪ੍ਰੈਫਰ ਕਰਦੇ ਨੇ ਰੈਦਰ ਦੈਨ ਕਿ ਵਾਕ ਕਰਕੇ, ਮੈਨੂੰ ਲੱਗਦਾ ਜ਼ਿਆਦਾ ਬੈਨੀਫਿਟ ਹੈ ਨਾ ਹੈਗਾ। ਤੇ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਮ ਵਾਕਈ ਬੈਨੀਫੀਸ਼ੀਅਲ ਹੈ?
ਨਹੀਂ, ਜਿਮ ਜ਼ਿਆਦਾ ਬੈਨੀਫੀਸ਼ੀਅਲ ਨਹੀਂ ਹੈਗਾ, ਮੈਂ ਦੱਸਦਾ ਤੁਹਾਨੂੰ, ਮੇਰੀ ਬੈਕ ਪ੍ਰੋਬਲਮ ਲੱਗ ਗਈ ਸੀ ਹੁਣ।
ਹੂੰ
ਜਿਮ ਮੈਂ ਵੀ ਕਰਦਾ ਸੀਗਾ, ਫਿਰ ਉਦੋਂ ਲੱਗਦਾ ਸੀ ਮੈਨੂੰ ਵੀ ਜਿਮ ਜਿਮ ਨਾਲੋਂ ਵਾਕ ਆ ਜਿਹੜੀ ਨਾ, ਜੇ ਤੁਸੀਂ ਕਰਦੇ ਹੋ, ਸਾਰੀ ਬਾਡੀ 'ਤੇ ਤੁਹਾਡਾ ਜ਼ਿਆਦਾ ਹੁੰਦਾ। ਇੱਕ ਮੈਨੂੰ ਲੱਗਦਾ ਵੀ ਜਦੋਂ ਆਪਾਂ ਆਰਟਿਸਟ ਬੰਦਾ ਨਾ ਨੂੰ ਜਿਮ ਨਹੀਂ ਕਰਨਾ ਚਾਹੀਦਾ, ਗਲੇ 'ਤੇ ਅਸਰ ਬਹੁਤ ਪੈਂਦਾ ਮੈਨੂੰ ਲੱਗਦਾ ਇਹਦਾ ਥੋੜ੍ਹਾ ਜਿਹਾ।
ਹੂੰ ਓਕੇ
ਫਿਰ ਮੈਂ ਇਸ ਕਰਕੇ ਮੈਂ ਛੱਡਦਾ, ਫਿਰ ਮੈਂ ਹੁਣ ਭੱਜਦਾ ਹੀ ਹਾਂ ਬਸ।
ਓਕੇ, ਮੈਂ ਜ਼ਰੂਰ ਸਮਝਣਾ ਚਾਹੂੰਗੀ ਗਲੇ ਤੇ ਅਸਰ ਕਿਸ ਤਰ੍ਹਾਂ, ਕੋਈ ਕਲਾਕਾਰ ਜਿਮ ਕਰੇ ਤਾਂ?
ਜਦੋਂ ਆਪਾਂ ਆਪਣਾ ਉਹ ਲਾਉਂਦੇ ਹਾਂ, ਜਿੱਦਾਂ ਆਪਾਂ ਵੇਟ ਵਗੈਰਾ ਚੱਕਦੇ ਹਾਂ ਨਾ, ਉਹਦਾ ਮੈਨੂੰ ਲੱਗਦਾ ਇੱਦਾਂ ਥੋੜ੍ਹਾ ਜਿਹਾ ਹਾਂ, ਇਸ ਕਰਕੇ ਮੈਨੂੰ ਲੱਗਿਆ, ਮੈਨੂੰ ਕਿਸੇ ਨੇ ਦੱਸਿਆ ਵੀ ਸੀ ਵੀ ਨਹੀਂ ਯਾਰ, ਜਿਮ ਹਲਕਾ ਕਰੋ ਜੇ ਕਰਨਾ ਤਾਂ।
ਵੇਟ ਵਗੈਰਾ ਚੱਕਦੇ।
ਫਿਰ ਮੈਨੂੰ ਲੱਗਿਆ ਕਿ ਯੋਗਾ ਕਰੋ ਜਾਂ ਵਾਕ ਕਰੋ। ਵਾਕ ਦੇ ਉੱਤੇ ਤਾਂ ਸਰ ਇਸ ਤੋਂ ਉੱਤੇ ਤਾਂ ਕੁਛ ਹੈ ਹੀ ਨਹੀਂ, ਇਹ ਬਹੁਤ ਜ਼ਰੂਰੀ ਹੈ।
ਹੂੰ
ਅਤੇ ਠੀਕ ਹੈ, ਆਪਣਾ ਹੁਣ ਕਰੀ ਜਾਂਦੇ ਹਾਂ।
ਬਿਲਕੁਲ।
ਜਾਂ
ਸੋ surjitkhan ਜੀ ਇੱਥੇ ਸਪੈਸ਼ਲ ਆਏ ਨੇ, ਛੇ ਮਹੀਨੇ ਇਹ ਕੈਨੇਡਾ ਰਹਿੰਦੇ ਨੇ, ਛੇ ਮਹੀਨੇ ਪੰਜਾਬ ਆਉਂਦੇ ਨੇ ਇੱਥੇ, ਸੋ ਸਾਰਿਆਂ ਨਾਲ ਮਿਲਦੇ। ਅ, ਸੁਰਜੀਤ ਜੀ, ਮੈਂ ਨਾ ਤੁਹਾਡੀ ਬਹੁਤ ਰਿਸਰਚ ਕਰ ਰਹੀ ਸੀਗੀ, ਤੁਹਾਡੇ ਪਿੰਡ 'ਚ ਪਹੁੰਚੇ ਹੋਏ ਸੀਗੇ ਰਿਪੋਰਟਰਸ, ਤੁਹਾਡੇ ਪਿੰਡ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਕਿ surjitkhan ਕਿਸ ਤਰ੍ਹਾਂ ਵੱਡੇ ਹੋਏ ਨੇ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਹੈ, ਕਿਸ ਤਰ੍ਹਾਂ ਲੋਕ ਤੁਹਾਨੂੰ ਉੱਥੇ ਪਿਆਰ ਕਰਦੇ ਨੇ। ਸੋ ਤੁਹਾਡੇ ਪਿੰਡ ਦੇ ਲੋਕਾਂ ਦੀਆਂ ਬੜੀਆਂ ਗੱਲਾਂ ਅਸੀਂ ਸੁਣ ਰਹੇ ਸੀਗੇ, ਬੜਾ ਐਪਰੀਸ਼ੀਏਟ ਕਰ ਰਹੇ ਸੀਗੇ ਤੁਹਾਨੂੰ। ਸੋ I think Badana ਪਿੰਡ ਹੈ ਤੁਹਾਡਾ, ਹੈ ਨਾ? ਤੇ ਮੈਂ ਜ਼ਰੂਰ ਸਮਝਣਾ ਚਾਹੂੰਗੀ ਕਿ ਅ, ਉਹ ਪਿੰਡ ਚੋਂ ਇੱਕ ਐਸੀ ਪਰਸਨੈਲਿਟੀ ਨਿਕਲ ਕੇ, ਹੈ ਨਾ, ਦੁਨੀਆ ਭਰ ਦੇ ਵਿੱਚ ਲੋਕ ਤੁਹਾਨੂੰ ਪਸੰਦ ਕਰਦੇ ਨੇ, ਤੁਹਾਡੀ ਆਵਾਜ਼ ਨੂੰ ਪਿਆਰ ਕਰਦੇ ਨੇ। ਸੋ ਇੱਕ ਇੱਕ ਕੋਈ ਐਸੀ ਚੀਜ਼ ਆਪਣੇ ਪਿੰਡ ਬਾਰੇ ਖਾਸੀਅਤ ਕੀ ਕਹਿਣਾ ਚਾਹੋਗੇ?
ਮੇਰਾ ਪਿੰਡ ਜੀ ਬਹੁਤ ਖੂਬਸੂਰਤ ਪਿੰਡ ਹੈ, ਬਹੁਤ ਲਗਾ ਦੁਨੀਆ ਘੁੰਮਿਆ ਮੈਂ ਪੂਰੀ, ਜਿੱਥੇ ਪੰਜਾਬੀ ਵਸਦੇ ਨੇ, ਹਰ ਥਾਂ ਹਰ ਕੰਟਰੀ 'ਚ ਵਿਜ਼ਿਟ ਕਰ ਚੁੱਕਿਆ। ਮਤਲਬ ਸਭ ਤੋਂ ਖੂਬਸੂਰਤ ਮੈਨੂੰ ਥਾਂ ਆਪਣਾ ਮੇਰਾ ਪਿੰਡ ਹੀ ਲੱਗਦਾ। ਮੇਰਾ ਪਿੰਡ ਛੋਟਾ ਜਿਹਾ ਬੜਾ ਖੂਬਸੂਰਤ ਆ, ਬੜੇ ਖੂਬਸੂਰਤ ਲੋਕ ਨੇ। ਬਡਾਣਾ ਪਿੰਡ ਆ ਜੀ ਮੇਰਾ, ਬਿਲਕੁਲ ਹਰਿਆਣਾ ਦੇ ਬਾਰਡਰ 'ਤੇ ਲੱਗਦਾ।
ਹੂੰ
ਪੁਆਧੀ ਇਲਾਕਾ ਸਾਡਾ, ਪੁਆਧ ਵਾਲਾ ਹੈ ਨਾ। ਪੁਆਧੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਸਾਡੇ ਨੇੜੇ ਤੇੜੇ ਬੋਲੀ ਜਾਂਦੀ ਹੈ।
ਜੀ ਜੀ
ਔਰ ਪੁਆਧੀ ਹੋਣ ਦਾ ਮੈਂ ਮਾਣ ਵੀ ਮਹਿਸੂਸ ਕਰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਜ਼ਿਆਦਾ ਵਰਡ ਪੁਆਧ ਦੇ ਲਿਖੇ ਹੋਏ ਨੇ। ਹੈਂਜੀ, ਇਹ ਵੀ ਮਾਣ ਹੈ ਕਿ ਸਾਨੂੰ ਕਿ ਕਿਉਂਕਿ ਪੁਆਧੀ ਪਹਿਲਾਂ ਨਹੀਂ ਪਤਾ ਸੀਗਾ, ਮਾਝਾ ਮਾਲਵਾ ਦੁਆਬੇ ਦੀ ਗੱਲ ਤਾਂ ਹੁੰਦੀ ਹੈ, ਪੁਆਧ ਦੀ ਕਦੇ ਗੱਲ ਨਹੀਂ ਹੁੰਦੀ ਸੀਗੀ।
ਹੂੰ ਹੂੰ
ਜਾਂ ਤਾਂ ਹੁਣ ਸਾਡੇ ਇੱਥੇ ਧਰਤੀ ਨੂੰ ਭਾਗ ਬਹੁਤ ਲੱਗੇ ਨੇ, ਕੋਸਟਲੀ ਬਹੁਤ ਹੋ ਗਿਆ ਚੰਡੀਗੜ੍ਹ ਕਰਕੇ ਇਲਾਕਾ ਸਾਡਾ। ਸੋ ਇਸ ਕਰਕੇ ਹੁਣ ਪੁਆਧੀ ਵੀ ਸਾਡੀ ਅੱਪ ਆਈ ਹੈ, ਸੋ ਇਸ ਦਾ ਮੈਨੂੰ ਬਹੁਤ ਚੰਗਾ ਲੱਗਦਾ। ਔਰ ਪਿੰਡ ਤਾਂ ਮੇਰਾ ਬਹੁਤ ਵਾ ਕਮਾਲ ਹੈ ਜੀ, ਪਿੰਡ ਦੇ ਲੋਕੀ ਮੈਨੂੰ ਪਿਆਰ ਕਰਦੇ ਨੇ, ਮੈਂ ਸਾਰੇ ਸੋ ਜੰਮੇ ਪਲੇ ਆ ਉੱਥੇ, ਉਹਨਾਂ ਨੂੰ ਵੀ ਫਕਰ ਆ ਮੇਰੇ 'ਤੇ, ਮਾਣ ਆ ਬਹੁਤ ਜ਼ਿਆਦਾ।
ਹੂੰ
ਮੈਨੂੰ ਵੀ ਪਿੰਡ ਵਾਲਿਆਂ ਦੇ ਮਾਣ ਆ, ਉਹਨਾਂ ਦਾ ਆਸ਼ੀਰਵਾਦ ਆ, ਤਾਂ ਹੀ ਕਰਕੇ ਅੱਜ ਜਿੰਨਾ ਕੁ ਸਫ਼ਰ ਵੀ ਮੈਂ ਤੈਅ ਕੀਤਾ ਇਹ ਆਪਣੇ ਸਰੋਤਿਆਂ ਦੀ ਬਦੌਲਤ, ਆਪਣੇ ਪਿੰਡ ਵਾਲਿਆਂ ਦੇ ਵੱਡਿਆਂ ਦਾ ਆਸ਼ੀਰਵਾਦ ਕਰਕੇ ਹੀ ਕਰ ਸਕਿਆ।
ਜੀ। ਸੋ ਅ, ਪਿੰਡ ਦੀਆਂ ਰੂਟਸ ਦੇ ਨਾਲ, ਆਪਣੇ ਪੰਜਾਬ ਦੀ ਮਿੱਟੀ ਦੇ ਨਾਲ ਤੁਸੀਂ ਜੁੜੇ ਹੋ। ਅਸੀਂ ਕਿਉਂਕਿ ਦੇਖਦੇ ਹਾਂ ਤੁਹਾਡੇ ਸੌਂਗਸ ਦੇ ਵਿੱਚ ਵੀ, ਤੁਹਾਡੀ ਵੈਸੇ ਵੀ ਰੀਅਲ ਪਰਸਨੈਲਿਟੀ ਵੀ ਉਹੀ ਹੈ, ਰੀਅਲ ਪਰਸਨੈਲਿਟੀ ਵੀ ਉਹੀ ਆ, ਕਿਉਂਕਿ ਲੋਕ ਰੀਅਲ 'ਚ ਕੁਝ ਹੋਰ ਹੁੰਦੇ ਨੇ, ਰੀਲ 'ਚ ਆ ਕੇ ਕੁਝ ਹੋਰ ਹੁੰਦੇ ਨੇ। ਸੋ ਇਸ ਚੀਜ਼ ਦਾ ਵੀ ਬੜਾ ਡਿਫਰੈਂਟ ਆਪਾਂ ਡਿਫਰੈਂਸ ਜਿਹੜਾ ਫੀਲ ਕਰਦੇ ਹਾਂ ਲੋਕਾਂ 'ਚ। ਸੋ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਕਿ ਟੀਵੀ ਅੱਗੇ ਵੀ ਉਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਪਰਸਨੈਲਿਟੀ ਜਿਹੜੀ ਆਫ ਕੈਮਰਾ ਹੋਣੀ ਚਾਹੀਦੀ? ਕਿਉਂਕਿ ਚਲੋ ਜੋ ਰਿਕੁਆਇਰਮੈਂਟ ਹੁੰਦੀਆਂ ਹੁੰਦੀਆਂ ਨੇ ਉਹ ਟੀਵੀ ਤੇ ਪੂਰੀਆਂ ਕਰਨੀਆਂ ਪੈਂਦੀਆਂ ਨੇ, ਬਟ ਐਟ the and ਬੰਦੇ ਨੂੰ ਆਪਣੀ ਰੀਅਲ ਪਰਸਨੈਲਿਟੀ ਨਹੀਂ ਭੁੱਲਣੀ ਚਾਹੀਦੀ। ਇਸ ਤੇ ਤੁਸੀਂ ਕੀ ਕਹਿਣਾ?
ਮਨਪ੍ਰੀਤ, ਮੇਰਾ ਹਮੇਸ਼ਾ ਤੋਂ ਰਿਹਾ ਕਿ ਮੈਂ <clears throat> ਜੋ ਮੈਂ ਹੈਗਾ ਨਾ, ਮੈਂ ਉਹੀ ਦਿਖਾਂ।
ਜੀ।
ਮੇਰੀ ਆਪਣੇ ਅੰਦਰੋਂ ਇੱਕ ਇੱਦਾਂ ਦੀ ਹੈ ਕਿ ਮੈਂ ਬਹੁਤ ਨੋਰਮਲੀ ਰਹਿਣਾ। ਤੁਸੀਂ ਦੇਖ ਲਓ ਆਮ ਵੀ, ਨਹੀਂ ਤਾਂ ਆਰਟਿਸਟ ਤਾਂ ਦੂਰੋਂ ਪਤਾ ਲੱਗਦਾ ਮੈਨੂੰ। ਤੁਸੀਂ ਇੱਥੇ ਘੁੰਮਦਾ ਹੀ ਹੋਊਗਾ ਤਾਂ ਮੈਨੂੰ ਬਹੁਤ ਸਾਰੇ ਲੋਕਾਂ ਨੇ ਜਿਹੜਾ ਜ਼ਿਆਦਾ ਹੀ ਧਿਆਨ ਨਾਲ ਸੁਣਦੇ ਉਹ ਤਾਂ ਪਛਾਣ ਲੈਣਗੇ, ਅਦਰਵਾਈਜ਼ ਨਹੀਂ ਪਤਾ ਲੱਗਦਾ।
ਹਾਂ
ਚਲੋ ਜੇ ਸ਼ੋਅ 'ਤੇ ਜਾਂਦੇ ਉਦੋਂ ਤਾਂ ਹੁੰਦਾ।
ਹੂੰ
ਮੇਰੀ ਹਮੇਸ਼ਾ ਮੇਰੀ ਉੱਦਾਂ ਵੀ ਹੈ ਕਿ ਮੈਂ ਸੋਸ਼ਲ ਮੀਡੀਆ 'ਤੇ ਇਸੇ ਕਰਕੇ ਬਹੁਤ ਜ਼ਿਆਦਾ ਨਹੀਂ ਆਉਂਦਾ, ਅਤੇ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਲੋਕੀ ਮੇਰੇ ਗਾਣਿਆਂ ਕਰਕੇ ਜਾਣਨ, ਮੇਰੀ ਆਮ ਕੀ ਪਰਸਨੈਲਿਟੀ ਮੇਰੀ ਉਹ ਉਹ ਪਿੱਛੇ ਰਹੇ ਬਸ।
ਰਾਈਟ।
ਮੈਨੂੰ ਸਿਰਫ ਮੇਰੇ ਕੰਮ ਕਰਕੇ, ਔਰ ਮੈਂ ਉਸੇ ਨੂੰ ਪਹਿਲ ਦਿੰਦਾ ਜ਼ਿਆਦਾ ਕਿ ਮੇਰੇ ਕੰਮ ਕਰਕੇ ਲੋਕੀ ਮੈਨੂੰ ਜਾਣਨ। ਸੋ ਸਰੋਤਿਆਂ ਦਾ ਬੜਾ ਪਿਆਰ ਹੈ, ਮੈਨੂੰ ਬਹੁਤ ਐਪਰੀਸ਼ੀਏਟ ਵੀ ਕਰਦੇ ਨੇ, ਬਹੁਤ ਪਿਆਰ ਮਿਲਦਾ ਮੇਰੇ ਜਿੰਨੇ ਵੀ ਗਾਣੇ ਆਉਂਦੇ ਨੇ। ਹੁਣ ਜਿਹੜੀ ਐਲਬਮ ਰਿਲੀਜ਼ ਹੋਣ ਲੱਗੀ ਹੈ, ਵਾਹ ਕਮਾਲ ਐਲਬਮ ਬਹੁਤ ਅੱਛੀ ਬਣੀ ਹੋਈ ਆ। ਅੱਠ ਗਾਣੇ ਸੀ ਇਹਦੇ 'ਚ, ਇੱਕ ਗਾਣਾ ਸੀ ਜਿਹੜਾ ਪਿੱਛੇ ਬਹੁਤ ਚੱਲਿਆ ਗਾਣਾ, ਉਹ ਵੀ ਆਪਣੇ ਪੈਰਾਂ ਤੇ ਆਪ ਖੜੇ ਹੋਏ ਆ ਲੋਕਾਂ ਦੇ ਨਹੀਂ, ਉਹ ਐਲਬਮ ਦਾ ਹੀ ਗਾਣਾ ਸੀਗਾ, ਅਸੀਂ ਵਿੱਚੋਂ ਕੱਢ ਲਿਆ। ਸੋ ਸਾਰੇ ਜਦੋਂ ਅਸੀਂ ਇਹਦੇ ਗਾਣੇ ਲਿਖੇ ਨੇ ਕਿੰਗ ਗਰੇਵਾਲ ਨੇ, ਸੋ ਜੀ ਗੁਰੀ ਦਾ ਮਿਊਜ਼ਿਕ ਹੈ। ਤੇ ਜਦੋਂ ਆਪਾਂ ਜਿਹੜਾ ਵੀ ਸੁਣਿਆ ਕਰੇ ਉੱਥੇ ਸਾਰੇ ਆਣ ਕਹਿੰਦੇ ਯਾਰ ਬੜੇ ਹਿੱਟ ਐਲਬਮ ਤੁਹਾਡੇ ਹਿੱਟ ਹੈ। ਮੈਂ ਕਿਹਾ ਭਾਜੀ ਇਹਦਾ ਨਾਂ ਹੀ ਹਿੱਟ ਐਲਬਮ ਰੱਖ ਦੇਣਾ।
ਕੀ ਬਾਤ ਹੈ, ਓਕੇ।
ਅਸੀਂ ਪਹਿਲਾਂ ਇਹ ਨਾਂ ਤਾਂ ਮਿਲਿਆ ਸਾਨੂੰ, ਅਸੀਂ ਨਾਂ ਹੀ ਇਹਦਾ ਹਿੱਟ ਐਲਬਮ ਰੱਖਤਾ। ਤੇ ਪਹਿਲਾ ਗਾਣਾ ਜਿਹੜਾ ਚਾਰ ਤਰੀਕ ਨੂੰ ਰਿਲੀਜ਼ ਹੋਣਾ, ਉਹ ਗਾਣਾ ਹੈਗਾ ਨੋਟ।
ਹੂੰ
ਬਹੁਤ ਖੂਬਸੂਰਤ ਗਾਣਾ। ਯਾਰਾਂ ਦੀਆਂ ਯਾਰੀਆਂ ਤੋਂ ਕਿੰਨੇ ਆ ਉਡਾਏ ਆਪਾਂ ਨੋਟ ਨਹੀਂ ਗਿਣੇ, ਜਦੋਂ ਵੀ ਲੜੇ ਆ ਕਿੰਨੇ ਸਾਹਮਣੇ ਖੜੇ ਆਪਾਂ ਲੋਕ ਨਹੀਂ ਗਿਣੇ।
ਹੂੰ
ਇਹ ਹੁੱਕ ਲਾਈਨ ਬਹੁਤ ਮਤਲਬ ਐਨਰਜੀ ਦੇਣ ਵਾਲਾ ਗਾਣਾ, ਐਨਰਜੈਟਿਕ ਗਾਣਾ। ਇੱਕ ਵਾਰ ਸੁਣ ਕੇ ਸਰੋਤੇ ਸਾਰੇ ਆਸ਼ਾਸ਼ ਕਰਨ ਉੱਠਣਗੇ ਯੰਗਸਟਰ ਲਈ, ਜਿੱਦਾਂ ਮੇਰੇ ਸਟੱਬਰਨ ਵੱਡੇ ਵੱਡੇ ਵੈਲੀ ਕਚਹਿਰੀ ਹੈ ਨਾ, ਜੋਤੀ ਚੂੰ ਚੂੰ ਕਰਦੀ, ਬਹੁਤ ਸਾਰੀ ਲੰਮੀ ਕਤਾਰ ਆ ਗਾਣਿਆਂ ਦੀ।
ਹੂੰ ਹੂੰ
ਸੋ ਹਰ ਮੂਡ ਦਾ ਗਾਣਾ, ਕੁੜੀਆਂ ਲਈ ਮੈਂ ਇਹਦੇ 'ਚ ਬਹੁਤ ਅੱਛਾ ਗਾਣਾ ਗਾਇਆ ਇੱਕ, ਤੇ ਸੂਫੀਆਨਾ ਟੱਚ ਵੀ ਇਹਦੇ 'ਚ, ਰੋਮਾਂਟਿਕ ਵੀ ਹੈ ਤੇ ਯੰਗਸਟਰ ਲਈ ਵੀ ਹੈ, ਸਾਰੇ ਤਰ੍ਹਾਂ ਦੇ ਗਾਣੇ ਜਿੱਦਾਂ ਪਹਿਲਾਂ ਅਸੀਂ ਐਲਬਮਾਂ ਕਰਦੇ ਸੀਗੇ।
ਹੂੰ ਹੂੰ ਹੂੰ
ਸੋ ਬਹੁਤ ਪਿਆਰ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹ ਐਲਬਮ ਤਿਆਰ ਕੀਤੀ ਹੈ।
ਹੂੰ
ਸੱਤ ਗਾਣੇ ਨੇ, ਅੜੇ ਹੋਏ ਇੱਕ ਬਾਹਰ ਆ ਗਿਆ ਇਹਦੇ 'ਚ ਗਾਣਾ। ਸੋ ਮੈਨੂੰ ਉਮੀਦ ਹੈ ਕਿ ਸਰੋਤੇ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਗੇ ਔਰ ਮਜ਼ਾ ਲੈਣਗੇ ਸੁਣ ਕੇ।
ਬਿਲਕੁਲ। ਸੋ ਤੁਸੀਂ ਸੁਰਜੀਤ ਜੀ ਐਲਬਮਸ ਦਾ ਜ਼ਿਕਰ ਕਰ ਰਹੇ ਹੋ ਨਾ, ਬਹੁਤ ਸਾਰੀਆਂ ਐਲਬਮਸ ਤੁਹਾਡੀਆਂ ਆਈਆਂ, ਹੁਣ ਇੱਕ ਹੋਰ ਵੀ ਆਉਣ ਵਾਲੀ ਹੈ ਜਲਦ। ਸੋ ਪਹਿਲਾਂ ਟੇਪਾਂ ਚੱਲਦੀਆਂ ਸੀ ਹਨਾ, ਸੋ ਜਦੋਂ ਤੁਸੀਂ ਸ਼ੁਰੂਆਤ ਕੀਤੀ ਉਦੋਂ ਜਦੋਂ ਤੁਹਾਡੀ ਐਲਬਮ, ਉਦੋਂ ਐਲਬਮ ਨੂੰ ਹੀ ਟੇਪ ਕਹਿੰਦੇ ਸੀਗੇ ਹਨਾ, ਰਿਲੀਜ਼ ਹੋਈ ਉਦੋਂ ਕੀ ਚੇਂਜਸ ਉਦੋਂ ਨਾਲੋਂ ਹੁਣ ਤੁਸੀਂ ਦੇਖਦੇ ਹੋ ਕਿ ਜਦੋਂ ਪਹਿਲੀ ਰਿਲੀਜ਼ ਹੋਈ ਉਦੋਂ ਕਿਸ ਤਰ੍ਹਾਂ ਹੀ ਕੀ ਉਦੋਂ you know system ਸੀਗਾ ਰਿਲੀਜ਼ ਕਰਨ ਦਾ, ਕਿਆ ਚਾਰजेस ਹੁੰਦੇ ਸੀਗੇ, ਕਿੰਨੇ ਐਫਰਟਸ ਕਰਨੇ ਪੈਂਦੇ ਸੀਗੇ, ਔਰ ਅੱਜ ਉਹ ਚੀਜ਼ਾਂ ਕਿੰਨੀਆਂ ਈਜ਼ੀ ਹੋ ਗਈਆਂ ਨੇ?
ਨਹੀਂ, ਹੁਣ ਤਾਂ ਬਹੁਤ ਸੌਖਾ ਕੰਮ ਹੈ।
ਹੂੰ
ਪਹਿਲਾਂ ਤਾਂ ਐਲਬਮ ਅਸੀਂ ਬਣਾਉਂਦੇ ਸੀਗੇ, ਅਸੀਂ ਹਰ ਵਿਸ਼ੇ ਨੂੰ ਮੁੱਖ। ਹੁਣ ਮੈਂ ਇੱਕ ਸੋਚਦਾ ਹੁੰਦਾ ਕਿ ਹੁਣ ਜਿੱਦਾਂ ਇੱਕ ਤਰ੍ਹਾਂ ਦੇ ਗਾਣੇ ਆਈ ਜਾਂਦੇ ਤੇ ਉੱਦਾਂ ਦੇ ਹੀ ਸਾਰੇ ਬਣਾਈ ਜਾਂਦੇ ਨੇ।
ਰਾਈਟ।
ਉਹ ਇਸ ਕਰਕੇ ਬਣਾਉਂਦੇ ਨੇ ਕਿਉਂਕਿ ਉਹਨਾਂ ਕੋਲ ਆਪਸ਼ਨ ਨਹੀਂ ਹੈਗੀ। ਪਹਿਲਾਂ ਅਸੀਂ ਜਿੱਦਾਂ ਹੁਣ ਐਲ ਆਪਣੀ ਐਲਬਮ ਵੀ ਬਣਾਈ ਹੈ, ਉਹਦੇ 'ਚ ਅਸੀਂ ਹਰ ਮੂਡ ਦਾ ਗਾਣਾ ਰੱਖਿਆ ਹੈ ਨਾ, ਇਸੇ ਕਰਕੇ ਰੱਖਿਆ ਕਿਉਂਕਿ ਸਾਡੇ ਕੋਲ ਚੁਆਇਸ ਹੈ, ਸਾਡੇ ਕੋਲ ਟਾਈਮ ਹੈਗਾ, ਸਾਡੇ ਕੋਲ ਸਪੇਸ ਹੈ ਕਿ ਇੱਕ ਇਹ ਗਾਣਾ ਪਾ ਲਓ, ਇੱਕ ਇਹ ਪਾ ਲਓ, ਇੱਕ ਇਹ ਪਾ ਲਓ, ਇੱਕ ਇਹ ਪਾ ਲਓ, ਹੈ ਨਾ।
ਹੂੰ
ਸੋ ਪਹਿਲਾਂ ਜ਼ਿਆਦਾ ਬੈਟਰ ਮਿਊਜ਼ਿਕ ਲੋਕਾਂ ਨੂੰ ਮਿਲਦਾ ਸੀਗਾ। ਹੁਣ ਅੱਜ ਕੱਲ੍ਹ ਮਿਊਜ਼ਿਕ ਦੇ ਰੌਲਾ ਗੋਲਾ, ਸਿੰਥੈਟਿਕ ਬੀਟਾਂ ਨੇ ਮਿਕਸ ਹੋਇਆ ਸਾਰਾ ਕੁਛ, ਬੀਟ ਲਾਉਂਦੇ ਨੇ ਉੱਤੇ ਗਾਣਾ ਕੰਪੋਜ਼ ਮਾੜਾ ਜਿਹਾ ਕਰਕੇ ਧਾੜ ਧਾੜ ਵੱਜੀ ਜਾਂਦਾ।
ਹੂੰ ਸੋ ਤੁਸੀਂ ਇਹਨਾਂ ਇਹਨਾਂ ਟੈਕਨੋਲੋਜੀਜ਼ ਤੇ ਮੈਨੂੰ ਲੱਗਦਾ ਬਿਲੀਵ ਨਹੀਂ ਕਰਦੇ। ਮੈਂ ਕਿਤੇ ਸੁਣ ਰਹੀ ਸੀ ਕਿ ਤੁਸੀਂ ਆਟੋ ਟਿਊਨਰ ਵਗੈਰਾ ਨਹੀਂ ਯੂਜ਼ ਕਰਦੇ, ਰਾਈਟ?
ਨਹੀਂ, ਆਟੋ ਟਿਊਨਰ ਨਹੀਂ ਮੈਂ ਕਰਦਾ। ਆਟੋ ਟਿਊਨਰ ਮੈਂ ਵੋਕਲ ਨੂੰ ਕਦੇ ਲਾਇਆ ਨਹੀਂ, ਕਿਉਂਕਿ ਮੈਂ ਚਾਹੁੰਦਾ ਕਿ ਮੇਰੀ ਜੈਨੂਅਨ ਵੋਕਲ ਜਿਹੜੀ ਹੈਗੀ ਹੈ ਮੇਰੀ, ਉਹੀ ਲੋਕਾਂ ਤੱਕ ਜਾਵੇ।
ਹੂੰ ਹੂੰ ਹੂੰ
ਸੋ ਇਸੇ ਕਰਕੇ ਜਿਹੜੇ ਮੇਰੇ ਸਰੋਤੇ ਨੇ, ਜਦੋਂ ਮੈਂ ਪ੍ਰੋਗਰਾਮ ਅਖਾੜੇ ਵੀ ਕਰਦਾ, ਉਹ ਜੋ ਮੈਂ ਗਾਉਣਾ ਐਲਬਮ ਦੇ ਵਿੱਚ, ਉਹੀ ਮੇਰੀ ਲਾਈਵ ਦੇ ਵਿੱਚ ਰੀਅਲ ਆਵਾਜ਼ ਉੱਦਾਂ ਹੀ ਲੱਗਦੀ ਹੈ, ਕਿਉਂਕਿ ਕਿਉਂਕਿ ਮੈਂ ਇੱਕ ਵੋਕਲ ਦੇ ਨਾਲ ਛੇੜਛਾੜ ਨਹੀਂ ਕਦੇ ਕੀਤੀ ਆਪਣੀ।
ਹੂੰ
ਉਹ ਸੇਮ ਜੋ ਓਰੀਜਨੈਲਿਟੀ ਹੈਗੀ ਹੈ, ਉਹੀ ਓਰੀਜਨੈਲਿਟੀ ਮੇਰੀ ਲੋਕਾਂ ਦੇ ਅੱਗੇ ਜਾਂਦੀ ਹੈ।
ਸੋ ਪਹਿਲੇ ਆਰਟਿਸਟ ਸੀਗੇ ਜਿਹੜੇ ਸਾਰੇ, ਅੱਜ ਉਹਨਾਂ ਨੂੰ ਮਿਲੋ, ਸੇਮ ਉਸ ਤਰ੍ਹਾਂ ਹੀ ਨੇ ਜਿਸ ਤਰ੍ਹਾਂ ਪਹਿਲਾਂ ਸੀਗੇ। ਉਹਨਾਂ ਚੋਂ ਤੁਸੀਂ ਵੀ ਇੱਕ ਹੋ, ਤੁਹਾਨੂੰ ਅੱਜ ਮਿਲ ਰਹੀਆਂ ਹੈ ਨਾ, ਜਿਸ ਤਰ੍ਹਾਂ ਤੁਹਾਡੇ ਗਾਣਿਆਂ 'ਚ ਤੁਹਾਨੂੰ ਦੇਖੀਦਾ, ਜਿਸ ਤਰ੍ਹਾਂ ਤੁਹਾਡੇ ਨਾਲ ਗੱਲ ਕਰੀਦੀ, ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਹੈ। ਅੱਜ ਕੱਲ੍ਹ ਟ੍ਰੈਂਡ ਵੱਧ ਗਏ ਨੇ, ਯੰਗਸਟਰਸ ਦੀਆਂ ਡਿਮਾਂਡਸ ਅਲੱਗ ਹੋ ਗਈਆਂ ਨੇ, ਹੈ ਨਾ, ਬਹੁਤ ਕੁਝ ਬਦਲ ਗਿਆ, ਟੈਕਨੋਲੋਜੀ ਅਪਡੇਟ ਹੋ ਗਈ, ਐਡਵਾਂਸ ਹੋ ਗਈ ਜਨਰੇਸ਼ਨ, ਹੈ ਨਾ। ਸੋ ਤੁਸੀਂ ਵੀ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਨਾਲ ਨਾਲ ਚੱਲ ਰਹੇ ਹੋ, ਤੁਸੀਂ ਵੀ ਅਪਡੇਟ ਹੋ ਰਹੇ ਹੋ। ਕਿੰਨਾ ਕੁ ਡਿਫਰੈਂਸ ਮਹਿਸੂਸ ਕੀਤਾ ਤੁਸੀਂ ਇਸ ਚੀਜ਼ ਦਾ ਵੀ, ਪੌਣਾ ਲਾਉਣਾ ਹੋਵੇ, ਖਾਣਾ ਪੀਣਾ ਹੋਵੇ?
ਨਹੀਂ, ਖਾਣ ਪੀਣ ਦਾ ਤਾਂ ਚਲੋ ਮੈਂ ਬਹੁਤ ਖਾਣ ਪੀਣ ਦਾ ਤਾਂ ਮੈਂ ਬਹੁਤ ਧਿਆਨ ਰੱਖਦਾ, ਤੇ ਇਹ ਨਹੀਂ ਹੈਗਾ ਕਿ ਜ਼ਿਆਦਾ ਕੋਈ ਇੱਦਾਂ ਦਾ, ਪਰ ਖਾਣ ਪੀਣ ਦਾ ਥੋੜ੍ਹਾ ਜਿਹਾ ਧਿਆਨ ਵੀ ਜ਼ਿਆਦਾ ਹੈਲ ਹੈਲਦੀ ਫੂਡ ਜ਼ਿਆਦਾ ਖਾਂਦਾ ਮੈਂ।
ਹੂੰ ਜੀ।
ਸੋ ਟੈਕਨੋਲੋਜੀ ਦਾ ਜਿਹੜਾ ਫਰਕ ਹੈ, ਟੈਕਨੋਲੋਜੀ ਨਾਲ ਨਾਲ ਚੇਂਜ ਹੋਣਾ ਚਾਹੀਦਾ, ਕਿਉਂਕਿ ਹੁਣ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ।
ਹੂੰ ਹੂੰ
ਪਹਿਲਾਂ ਪਹਿਲਾਂ ਵਨ ਡੇ ਮੈਚ ਹੁੰਦਾ ਸੀਗਾ, ਫਿਰ ਟਵੰਟੀ ਟਵੰਟੀ ਆ ਗਿਆ, ਲੋਕਾਂ ਕੋਲ ਟਾਈਮ ਘੱਟ ਗਿਆ।
ਰਾਈਟ।
ਲੋਕੀ ਪਹਿਲਾਂ ਚੈਨਲ ਦੇਖਦੇ ਸੀਗੇ, ਕਿਉਂਕਿ ਅਸੀਂ ਤਾਂ ਖੁਦ ਚਲਾਇਆ P T C Punjabi, M H one, Doordarshan ਦੇ ਗਾਣੇ ਚੱਲਦੇ ਸੀਗੇ, ਟਾਈਮ ਨਹੀਂ ਮਿਲਦਾ ਸੀਗਾ, ਹੈ ਨਾ।
ਹੂੰ ਹੂੰ
ਹੁਣ ਸੋਸ਼ਲ ਮੀਡੀਆ 'ਤੇ ਆ ਗਿਆ ਸਾਰਾ ਕੰਮ, ਚੈਨਲ ਬਹੁਤ ਘੱਟ ਲੱਗੇ ਲੋਕੀ ਦੇਖਣ, ਫਾਸਟ ਹੋ ਗਿਆ ਲਾਈਫ।
ਹੂੰ ਹੂੰ
ਹੁਣ ਸੌਖਾ ਕੰਮ ਕਰਨਾ, ਜੇ ਤੁਸੀਂ ਜੇ ਕੋਈ ਚੰਗੀ ਚੀਜ਼ ਹੈ, ਤੁਸੀਂ ਅੱਜ ਸੋਸ਼ਲ ਮੀਡੀਆ 'ਤੇ ਪਾਉਂਦੇ ਹੋ, ਰਾਤੋਂ ਰਾਤ ਹਿੱਟ ਹੋ ਜਾਂਦੀ ਉਹ।
ਹੂੰ
ਪਹਿਲਾਂ ਚੰਗੀ ਚੀਜ਼ ਹੁੰਦੀ, ਹੌਲੀ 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 ਕਰਕੇ ਦੋ ਚਾਰ ਮਹੀਨੇ ਲੱਗਦੇ ਸੀਗੇ ਲੋਕਾਂ ਤੱਕ ਪਹੁੰਚਦੇ।
ਹੂੰ
ਸੋ ਸੌਖਾ ਤਾਂ ਟੈਕਨੋਲੋਜੀ ਅੱਜ ਦੀ ਬੈਟਰ ਹੈ, ਬਟ ਟੈਕਨੋਲੋਜੀ ਨਾਲ ਨਾਲ ਚੇਂਜ ਹੋ ਜਾਣਾ ਚਾਹੀਦਾ ਬੰਦੇ ਨੂੰ।
ਹੂੰ ਹੂੰ
ਕਈ ਬਹੁਤ ਘੈਂਟ ਘੈਂਟ ਸਿੰਗਰ ਨੇ ਕਈ, ਪਰ ਇੱਕ ਟੈਕਨੋਲੋਜੀ ਕਰਕੇ ਥੋੜ੍ਹਾ ਜਿਹਾ ਬੰਦਾ ਸੋਚਦਾ ਨਹੀਂ ਯਾਰ ਇਹ ਇੱਦਾਂ ਦਾ ਮੈਂ ਗਾਉਣਾ ਨਹੀਂ।
ਹੂੰ
ਹੁਣ ਮੈਂ ਜਿੱਦਾਂ ਆਵਾਂ, ਮੇਰੇ ਗਾਣੇ ਜਿਹੜੇ ਚੱਲਦੇ, ਮੈਂ ਸਟੇਜ 'ਤੇ ਦੇਖਦਾ, ਮੇਰੇ ਸਟੇਜਾਂ 'ਤੇ ਮੈਂ ਬਹੁਤ ਕੰਮ ਕਰਦਾ ਨਾ, ਮੈਨੂੰ ਬਹੁਤ ਅਖਾੜੇ ਮਿਲਦੇ ਨੇ।
ਹੂੰ
ਸੋ ਜਦੋਂ ਮੈਂ ਦੇਖ ਲੈਣਾ ਲੋਕਾਂ ਨੂੰ ਵੀ ਕੀ ਲੋਕਾਂ ਦੀ ਡਿਮਾਂਡ ਹੈ, ਕੀ ਚੋਇਸ ਹੈ, ਫਿਰ ਜੇ ਉਸ ਤੁਸੀਂ ਹਾਣ ਦਾ ਹੋ ਕੇ ਲੋਕਾਂ ਦੇ ਨਾਲ ਕੰਮ ਕਰਦੇ ਹੋ ਤਾਂ ਫਿਰ ਲੌਂਗ ਟਾਈਮ ਤੱਕ ਸਰਵਾਈਵ ਕਰੀ ਜਾਂਦਾ ਬੰਦਾ।
ਹੂੰ ਰਾਈਟ,
ਇਹ ਇਹੀ ਕਾਰਨ ਆ ਬਸ।
ਬਿਲਕੁਲ।
ਹਾਂਜੀ।
ਸੋ ਬਹੁਤ ਹੋਰ ਵੀ ਅਸੀਂ ਗੱਲਾਂ ਕਰਨੀਆਂ ਨੇ, ਲੇਕਿਨ ਮੇਰਾ ਪਰਸਨਲ ਫੇਵਰੇਟ ਇੱਕ ਤੁਹਾਡਾ ਗੀਤ ਜਿਹੜਾ ਮੈਨੂੰ ਲੱਗਦਾ ਕਿ ਚਾਹੇ ਮੈਂ ਹੱਸ ਰਹੀ ਹੋਵਾਂ, ਚਾਹੇ ਮੈਂ ਸੈਡ ਮੂਡ ਦੇ ਵਿੱਚ ਹੋਵਾਂ, ਮੈਂ ਨਹੀਂ, ਇਨਫੈਕਟ ਸਾਰੇ ਹੀ, ਦਿਲ ਤੈਨੂੰ ਕਿੰਨਾ ਕਰਦਾ ਪਿਆਰ, ਮਤਲਬ ਇੰਨਾ ਪਿਆਰਾ Song ਹੈ, ਇੰਨਾ ਹਾਰਟ ਟੱਚਿੰਗ Song ਹੈ ਔਰ ਉਹ ਲਾਈਵ ਹੈ, ਮਤਲਬ ਉਹ ਫਰੈਸ਼ ਹੈ, ਉਹਨੂੰ ਜਦੋਂ ਅਸੀਂ ਸੁਣਦੇ ਹਾਂ ਉਹ ਐਂ ਲੱਗਦਾ ਕਿ ਕੱਲ੍ਹ ਹੁਣੇ ਹੀ ਰਿਲੀਜ਼ ਹੋਇਆ।
ਉਹ ਯਾ
ਸੋ ਜ਼ਰੂਰ ਮੈਂ ਚਾਹੂੰਗੀ ਕਿ ਉਹ ਗਾਣਾ ਤੁਸੀਂ ਸਾਡੇ ਵਿਊਅਰਸ ਨਾਲ ਔਰ ਮੈਨੂੰ ਜ਼ਰੂਰ ਸੁਣਾਓ ਪਰਸਨਲੀ।
ਮੈਨੂੰ ਮੈਨੂੰ ਬਹੁਤ ਪਿਆਰਾ ਗਾਣਾ ਉਹ, ਜਿੰਨਾ ਤੁਹਾਨੂੰ ਪਿਆਰਾ, ਕਿਉਂਕਿ ਇੱਕ ਮੈਂ ਡਿਫਰੈਂਟ ਡਿਫਰੈਂਟ ਤਰੀਕੇ ਦੇ ਨਾਲ ਨਾ ਐਕਸਪੈਰੀਮੈਂਟ ਕਰਦਾ ਰਹਿੰਦਾ ਆਪਣੀ ਲਾਈਫ ਦੇ ਵਿੱਚ।
ਜੀ। ਹੂੰ
ਸੋ ਦਿਲ ਤੈਨੂੰ ਕਿੰਨਾ ਕਰਦਾ ਪਿਆਰ ਜਿਹੜਾ ਇਹ ਗਾਣਾ ਇੱਕ ਡਿਫਰੈਂਟ ਤਾਲ ਸੀ ਇਹਦੀ, ਦੀਪ ਚੰਦੀ ਤਾਲ ਕਹਿੰਦੇ ਆਪਾਂ ਨੂੰ, ਚਲੋ, ਤੇ ਉਹ ਡਿਫਰੈਂਟ ਤਾਲ ਦੇ ਉੱਤੇ ਕੰਪੋਜ਼ ਕਰਿਆ ਹੋਇਆ ਗਾਣਾ, ਰਾਜ ਗੁਰਮੀਤ ਨੇ ਲਿਖਿਆ ਤੇ ਮੁਖਤਿਆਰ ਸੋਤਾ ਜੀ ਨੇ ਇਹਦਾ ਮਿਊਜ਼ਿਕ ਕੀਤਾ ਸੀਗਾ, ਸਾਹਿਬ ਸੇਖੋਂ ਨੇ ਵੀਡੀਓ ਬਣਾਇਆ ਸੀਗਾ।
ਹੂੰ ਜੀ। ਜੀ। ਹੂੰ
ਸੋ ਇਹ ਇੰਨਾ ਚੱਲਿਆ ਗਾਣਾ, ਸੋ ਅੱਜ ਵੀ ਉਹਦੇ ਚਾਲੀ ਪੰਜਾਹ ਹਜ਼ਾਰ ਵਿਊ ਰੋਜ਼ ਵੱਧਦੇ ਹੋਣਗੇ ਮੇਰੇ ਖਿਆਲ ਗਾਣੇ ਦੇ, ਰੋਜ਼ ਵੱਧਦੇ ਨੇ ਉਹਦੇ।
ਕਿਆ ਬਾਤ ਹੈ, ਬਿਲਕੁਲ।
ਹਾਂਜੀ, ਸੋ ਮੈਂ ਸੁਣਾ ਦੇਣਾ ਦੋ ਬੋਲ ਉਹਦੇ।
ਹੂੰ
ਨੀ ਦਿਲ ਤੈਨੂੰ ਕਿੰਨਾ ਕਰਦਾ ਪਿਆਰ, ਮੈਂ ਕਿੰਜ ਦੱਸਾਂ ਬੋਲ ਕੇ, ਨੀ ਮੈਂ ਕਿੰਜ ਦੱਸਾਂ ਬੋਲ ਕੇ, ਹੋ ਕੀ ਕੀ ਲਿਖਿਆ ਦਿਲ ਦੀ ਕਿਤਾਬ ਤੇ, ਕਿੰਜ ਦੱਸਾਂ ਫੋਲ ਕੇ, ਨੀ ਮੈਂ ਕਿੰਜ ਦੱਸਾਂ ਫੋਲ ਕੇ।
ਕੀ ਬਾਤ ਹੈ, ਮਤਲਬ ਅ, ਰੌਂਗਟੇ ਖੜੇ ਹੁੰਦੇ ਨੇ ਅਸੀਂ ਅੱਜ ਵੀ ਇਹ ਗੀਤ ਸੁਣਦੇ ਹਾਂ।
ਬਹੁਤ ਅੱਛਾ ਗਾਣਾ ਜੀ ਇਹ, ਬਹੁਤ ਅੱਛਾ ਗਾਣਾ, ਮੈਨੂੰ ਬਹੁਤ ਪਿਆਰਾ ਲੱਗਦਾ।
ਹੂੰ
ਔਰ ਸਟੇਜਾਂ ਦੇ ਉੱਤੇ ਨਹੀਂ ਸੁਣਦੇ ਨਹੀਂ ਲੋਕੀ, ਪਰ ਮੈਂ ਜਿੰਨੇ ਵੀ ਇਸ ਮੋਡ ਦੇ ਗਾਣੇ ਗਾਏ ਨੇ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਜਾਂ ਦਿਲ ਤੈਨੂੰ ਕਿੰਨਾ ਕਰਦਾ ਪਿਆਰ, ਸਾਡੀ ਮਿੱਟੀ ਵਿੱਚ ਰੋਲ ਕੇ ਜਵਾਨੀ, ਤੇ ਇੱਕ ਗਾਣਾ ਮੇਰਾ ਐਵੇਂ ਰੁੱਸ ਰੁੱਸ ਬਹਿਣਾ ਏ ਬਹਾਨਿਆਂ ਦੇ ਨਾਲ, ਇਹ ਸਾਰੇ ਹਿੱਟ ਹੋਏ ਨੇ ਗਾਣੇ।
ਹੂੰ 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 ਹੂੰ
ਇਸ ਮੂਡ ਦੇ ਗਾਣੇ ਇਸ ਐਲਬਮ ਦੇ ਵਿੱਚ ਵੀ ਬਹੁਤ ਘੈਂਟ ਘੈਂਟ ਗਾਣੇ ਅਸੀਂ ਪਾਏ ਆ ਇਦਾਂ ਦੇ ਮੂਡ।
ਕੀ ਬਾਤ ਹੈ, ਬਹੁਤ ਇੰਤਜ਼ਾਰ ਹੈ ਸਾਨੂੰ, ਤਾਂ ਹੀ ਮੈਨੂੰ ਕਿਹਾ ਕਿ ਇੱਕ ਵਾਰੀ ਮੈਨੂੰ ਲੱਗਾ ਕਿ ਇੱਕ ਵਾਰੀ ਗੱਲ ਕਰਨੀ ਚਾਹੀਦੀ, ਕਿਉਂਕਿ ਗਾਣੇ ਹਿੱਟ ਹੋ ਗਏ ਨਾ, ਮੁੜ ਕੇ ਫਿਰ ਸੁਰਜੀਤ ਨੇ ਛੇ ਮਹੀਨੇ ਬਾਅਦ ਆਉਣਾ ਤੇ ਮੈਂ ਕਿਹਾ ਫਿਰ ਦੁਬਾਰਾ।
ਨਹੀਂ, ਮੈਂ ਆਉਂਦਾ ਰਹਿਣਾ ਜੀ, ਕੋਈ ਗੱਲ ਨਹੀਂ।
ਬਿਲਕੁਲ।
ਮੈਂ ਜ਼ਿਆਦਾ ਟਾਈਮ ਇੱਥੇ ਰਹਿਣਾ, ਬਾਹਰ ਉਹਨਾਂ ਥੋੜ੍ਹਾ ਜਿਹਾ, ਕਿਉਂਕਿ ਉੱਥੇ ਸ਼ੋਅ ਸ਼ੂ ਉੱਥੇ ਵੀ ਹੋ ਜਾਂਦੇ ਨਾ ਹੁਣ ਸ਼ੁਰੂ ਹੁੰਦੇ, ਫਿਰ ਤਾਂ ਕਰਕੇ ਉੱਧਰ ਜਾਣਾ ਪੈਂਦਾ।
ਹੂੰ ਹੂੰ
ਅਦਰਵਾਈਜ਼ ਤਾਂ ਮੈਂ ਜ਼ਿਆਦਾ ਟਾਈਮ ਤਾਂ ਇੰਡੀਆ 'ਚ ਹੀ ਰਹਿਣਾ, ਪੰਜਾਬ 'ਚ।
ਬਿਲਕੁਲ। ਸੋ ਸੁਰਜੀਤ ਜੀ, ਇੱਕ ਚੀਜ਼ ਹੋਰ ਵੀ, ਬਹੁਤ ਕਿਸਮਤ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲਦੀ ਹੈ। ਬੜੀ ਮੁਸ਼ਕਿਲ ਹੈ ਨਾ ਹੈਗੀ ਆ ਪੇਪਰ ਕਲੀਅਰ ਕਰਨੇ, ਟੈਸਟ ਕਲੀਅਰ ਕਰਨੇ, ਟਰਾਇਲਸ ਕਲੀਅਰ ਕਰਨੇ। surjitkhan ਜੀ ਨੇ ਵੀ ਆਪਣੀ ਗਵਰਨਮੈਂਟ ਜੌਬ ਛੱਡੀ ਹੈ। ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਇੱਕ ਤੁਹਾਨੂੰ ਤੁਸੀਂ ਬਚਪਨ ਤੋਂ ਗੀਤ ਗਾਉਣੇ ਪਸੰਦ ਸੀਗੇ ਤੁਹਾਨੂੰ, ਤੁਸੀਂ ਹੈ ਨਾ ਗਾਉਂਦੇ ਹੋ, ਔਰ ਤੁਸੀਂ ਬਚਪਨ ਤੋਂ ਹੀ, ਸਕੂਲ ਟਾਈਮ ਤੋਂ ਹੀ ਤੁਸੀਂ ਕੰਪੀਟੀਸ਼ਨਸ ਦੇ ਵਿੱਚ ਪਾਰਟੀਸਪੇਟ ਕਰਨਾ ਸ਼ੁਰੂ ਕੀਤਾ ਹੈ ਨਾ। ਸੋ ਗਵਰਨਮੈਂਟ ਜੌਬ ਛੱਡੀ, ਮੈਂ ਇਹ ਵੀ ਬੜੀ ਟਵਿਸਟਿੰਗ ਜੀ ਕਹਾਣੀ ਹੈ, ਮੈਂ ਤੁਹਾਡੀ ਜ਼ੁਬਾਨੀ ਸੁਣੂੰਗੀ ਵੀ ਕੀ ਸੀਗਾ ਇਹ ਸਾਰਾ ਕਿੱਸਾ।
ਉਹ ਬੇਸਿਕਲੀ ਚੱਕਰ ਕੀ ਸੀਗਾ ਜੀ, ਮੈਂ ਟੈਂਥ ਜਦੋਂ ਪਾਸ ਕੀਤੀ ਹੈ ਨਾ, ਮੇਰੇ ਮਾਸੀ ਜੀ ਰਹਿੰਦੇ ਸੀਗੇ ਇੱਥੇ, ਨਾਲ ਹੀ ਪਿੰਡ ਪੈਂਦਾ ਜ਼ੀਰਕਪੁਰ ਦੇ ਕੋਲ ਬਲਟਾਣਾ, ਉਹਨਾਂ ਦੇ ਉੱਪਰ ਕਿਰਾਏਦਾਰ ਰਹਿੰਦਾ ਸੀ ਇੱਕ ਪੱਪੂ, ਪੱਪੂ ਖਾਨ ਸੀ ਉਹਦਾ ਨਾਂ।
ਜੀ। ਓਕੇ। ਅੱਛਾ ਜੀ। ਓਕੇ।
ਉਹ ਇੱਕ ਫੌਜ 'ਚ ਭਰਤੀ ਨਿਕਲ ਆਈ, ਕਹਿੰਦੇ ਵੀ ਚਲੋ ਭਰਤੀ, ਮੈਂ ਕਿਹਾ ਚਲ ਮੈਂ ਟਰਾਇਲ ਦੇ ਕੇ ਆਉਣਾ।
ਹੂੰ ਹੂੰ
ਉਹ ਕਹਿੰਦੇ ਪਰ ਉਹ ਦੇ ਸਕਦਾ ਜਿਨ੍ਹਾਂ ਦਾ ਕੋਈ ਭਰਾ ਜਾਂ ਕੋਈ ਪੇਰੈਂਟਸ ਫੌਜ 'ਚ ਹੋਣ। ਮੇਰਾ ਹੁਣ ਕੋਈ ਹੈ ਤਾਂ ਸੀਗਾ ਨਹੀਂ। ਮੈਂ ਉੱਥੇ ਫਾਰਮ 'ਚ ਉਦੋਂ ਕੁਝ ਦੇਖਿਆ ਨਹੀਂ, ਉਹਨਾਂ ਨੇ ਲਿਖਾ ਤਾ ਮੇਰਾ ਭਰਾ ਪੱਪੂ ਖਾਨ, ਮੈਂ ਕਰਕੇ ਤੇ ਮੈਂ ਚਲਾ ਗਿਆ ਉੱਥੇ, ਮੈਂ ਸਿਲੈਕਟ ਹੋ ਗਿਆ।
ਹੂੰ <laughs> ਹਾਂ।
ਉਹ ਸਿਲੈਕਟ ਹੋਣ ਤੋਂ ਬਾਅਦ ਉਹਨੂੰ ਲੈਟਰ ਭੇਜਤਾ ਕਿ ਤੂੰ ਭਰਤੀ ਹੋ ਗਿਆ, ਜੋਬ ਮਿਲ ਗਈ ਮੈਨੂੰ।
ਓਕੇ।
ਮੈਂ ਚਲਾ ਗਿਆ ਬੰਬੇ, ਨਾ ਪੁੰਨੇ, ਸੌਰੀ ਪੁੰਨੇ ਉਹਨਾਂ ਦਾ ਸੀਗਾ ਆਫਿਸ, ਤੇ ਪੁੰਨੇ ਗਿਆ ਤੇ ਉਹਨਾਂ ਨੇ ਮੇਰੇ ਵਾਲ ਬੂਲ ਜਿਹੇ ਕੱਟਦੇ ਸੀਗੇ, ਛੋਟੇ ਛੋਟੇ ਕਰਤੇ।
ਓਕੇ। ਹੂੰ ਹਾਂ
ਜਦੋਂ ਮਹੀਨੇ ਕੁ ਬਾਅਦ ਤੇ ਮੈਨੂੰ ਉਹਨਾਂ ਨੇ ਦੇਖਿਆ ਤੇ ਆਪਣਾ ਸਰਟੀਫਿਕੇਟ ਤੇ ਕੱਢ ਕੇ ਉਹਦੇ ਉਹਦੇ ਫਾਦਰ ਦਾ ਨਾਂ ਹੋਰ, ਮੇਰੇ ਦਾ ਹੋਰ।
ਹੂੰ
ਮੈਂ ਕਿਹਾ ਜੀ ਮੇਰਾ ਮੇਰਾ ਰਿਸ਼ਤੇਦਾਰ ਆ। ਉਹ ਕਹਿੰਦਾ ਰਿਸ਼ਤੇਦਾਰ ਤਾਂ ਨਹੀਂ ਹੋ ਸਕਦਾ।
ਹੂੰ
ਸੋ ਇਸ ਕਰਕੇ ਫਿਰ ਮੈਨੂੰ ਬੈਕ ਆਉਣਾ ਪਿਆ, ਪਰ ਜੋ ਪਰਮਾਤਮਾ ਕਰਦਾ ਠੀਕ ਕਰਦਾ, ਵਧੀਆ ਹੋਇਆ ਜੋ ਹੋਇਆ।
ਵਧੀਆ ਗੱਲ ਹੈ। ਹੂੰ ਬਿਲਕੁਲ। ਸੋ ਇੱਕ ਚੀਜ਼ ਹੋਰ ਵੀ, ਪਹਿਲਾਂ ਤੁਹਾਡੇ ਨਾਲ ਜਿਹੜੇ ਬਹੁਤ ਸਾਰੇ ਆਰਟਿਸਟ ਹੁੰਦੇ ਸੀਗੇ, ਬੜੀ ਡਾਊਨ ਟੂ ਅਰਥ ਪਰਸਨੈਲਿਟੀਜ਼ ਨੇ, ਅੱਜ ਕੱਲ੍ਹ ਥੋੜ੍ਹਾ ਸ਼ੋਅ ਆਫ ਜ਼ਿਆਦਾ ਹੋ ਗਿਆ, ਇਹ ਚੀਜ਼ ਨੂੰ ਹਰ ਕੋਈ ਮੰਨਦਾ। ਔਰ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਪਹਿਲੇ ਟਾਈਮ 'ਚ ਔਰ ਅੱਜ ਦੇ ਟਾਈਮ 'ਚ, ਪਹਿਲਾਂ ਅਗਰ ਤੁਸੀਂ ਕਿਸੇ ਨੂੰ ਕਾਲ ਕਰਦੇ ਸੀਗੇ, ਇੰਡਸਟਰੀ ਦੇ ਸਾਰੇ ਆਰਟਿਸਟ ਤੁਹਾਡੇ ਨਾਲ ਇਕੱਠੇ ਹੋ ਜਾਂਦੇ ਸੀ ਇੱਕ ਕਾਲ ਤੇ, ਅਗਰ ਅੱਜ ਕਾਲ ਕਰੋਗੇ ਤੇ ਕਿੱਦਾਂ ਦਾ ਰਿਸਪੌਂਸ ਮਿਲੇਗਾ ਤੁਹਾਨੂੰ?
ਨਹੀਂ, ਜਿਹੜੇ ਸਾਡੇ ਹਾਣ ਦੇ ਨੇ ਉਹ ਤਾਂ ਇਕੱਠੇ ਹੋਣ ਵੀ ਹੋ ਜਾਂਦੇ, ਪਰ ਪਿਆਰ ਥੋੜ੍ਹਾ ਜਿਹਾ ਘੱਟ ਗਿਆ।
ਜੀ।
ਇੱਕ ਤਾਂ ਸ਼ੋਅ ਆਫ ਹੋ ਗਿਆ ਤੇ ਇਹ ਹੋਣਾ ਨਹੀਂ ਚਾਹੀਦਾ।
ਹੂੰ ਹੂੰ
ਆਰਟਿਸਟ ਦੇ ਵਿੱਚ ਵੀ ਕੀ ਆ, ਲਾਈਫ ਹੀ ਫਾਸਟ ਹੋ ਗਈ ਆ।
ਹੂੰ ਹੂੰ
ਹੁਣ ਪਹਿਲਾਂ ਵਿਆਹ ਹੁੰਦੇ ਸੀ ਪਿੰਡਾਂ 'ਚ ਨਾ, ਕਿੰਨੇ ਕਿੰਨੇ ਦਿਨ ਬੰਦਾ ਵਿਆਹ ਇੰਜੋਏ ਕਰਦਾ ਸੀਗਾ।
ਹੂੰ
ਹੁਣ ਵਿਆਹ ਹੀ ਦੋ ਘੰਟਿਆਂ ਦਾ ਰਹਿ ਗਿਆ, ਬੰਦਾ ਪੈਲਸ ਜਾਂਦਾ, ਉੱਥੇ ਘਰ ਵਾਪਸ ਆ ਜਾਂਦਾ, ਹੈ ਨਾ।
ਹੂੰ ਹੂੰ
ਸੋ ਫਾਸਟ ਹੋ ਗਈ ਲਾਈਫ। ਇਹ ਮੇਰੇ ਖਿਆਲ 'ਚ ਜਨਰੇਸ਼ ਜਨਰੇਸ਼ਨ ਗੈਪ ਹੈ ਜਿਹੜਾ, ਇਹ ਜ਼ਮਾਨੇ ਦੇ ਨਾਲ ਨਾਲ ਉਹੀ ਗੱਲ ਹੈ ਕਿ ਹਰ ਬੰਦਾ ਅੱਜ ਕੱਲ੍ਹ ਬਿਜ਼ੀ ਹੈ, ਸੋ ਆਪਣੇ ਤਰੀਕੇ ਦੇ ਨਾਲ ਉਹ ਫਟਾਫਟ ਆਪਣੇ ਕੰਮ ਛੱਡਣਾ ਚਾਹੁੰਦਾ, ਬਸ ਇੱਦਾਂ ਹੀ ਆ, ਇਹ ਸਿਸਟਮ ਹੈ।
ਹੂੰ ਸੋ ਸੋਸ਼ਲ ਮੀਡੀਆ ਦਾ ਦੌਰ ਹੈ, ਪਹਿਲਾਂ ਵੀ ਅਸੀਂ ਗੱਲ ਕੀਤੀ ਸੀਗੀ, ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੋ ਐਕਟਿਵ ਹੋ ਲੇਕਿਨ ਓਨੇ ਐਕਟਿਵ ਨਹੀਂ ਜਿੰਨੇ ਅੱਜਕੱਲ ਬਾਕੀ ਕਲਾਕਾਰ ਐਕਟਿਵ ਨੇ।
ਮੈਂ
ਸੋ ਅਕਾਊਂਟ ਸੀਗਾ ਤੁਹਾਡਾ, I think hack ਹੋ ਗਿਆ ਸੀਗਾ ਪਹਿਲਾਂ।
ਹੈਕ ਮੈਂ ਮੈਂ ਨਾ ਜਦੋਂ ਕਿਸਾਨ ਅੰਦੋਲਨ 'ਚ ਗਿਆ, ਉੱਥੇ ਮੇਰੇ ਪੇਜ ਵੀ ਹੈਕ ਕਰ ਲਿਆ, ਪੇਜ ਤਾਂ ਬਣਾਇਆ ਨਹੀਂ ਦੁਬਾਰੇ।
ਬਿਲਕੁਲ। ਓਕੇ।
ਮੈਂ ਕਿਹਾ ਛੱਡੋ ਪਰੇ, ਦਫਾ ਕਰੋ।
ਹਾਂ,
ਜਦੋਂ ਹੈਕ ਹੀ ਕਰ ਲਿਆ, ਹੁਣ ਮੁੰਡੇ ਨੇ ਬਣਾਇਆ ਸੀਗਾ ਇੰਸਟਾਗ੍ਰਾਮ ਮੇਰਾ ਹੈਕ ਹੋ ਗਿਆ ਸੀਗਾ, ਫਿਰ ਮੇਰੇ ਖਿਆਲ ਲੱਖ ਫੋਲੋਵਰ ਫਿਰ ਹੋ ਗਏ ਮੇਰੇ, ਅਤੇ ਉਹ ਉਹ ਵੀ ਹੈਕ ਕਰ ਲਿਆ ਸੀਗਾ।
ਹਾਂਜੀ। ਹੂੰ
ਪਰ ਹੁਣ ਮੈਂ, ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਮੈਂ ਕਹਿੰਦਾ ਵੀ ਮੈਂ ਪੋਸਟ ਇੱਕ ਦਿਨ ਪੋਸਟਰ ਪਾਇਆ ਅਤੇ ਜਾਂ ਇੱਕ ਟੀਜ਼ਰ ਪਾਇਆ, ਮੈਂ ਆਪਦੀ ਖੁਦ ਦੀ ਐਲਬਮ ਦੀ ਪੋਸਟ ਨਹੀਂ ਪਾਈ। ਤੁਸੀਂ ਇੱਕ ਹਿਸਾਬ ਲਾ ਲਓ, ਮੈਨੂੰ ਥੋੜ੍ਹਾ ਜਿਹਾ ਕਿ ਮੈਂ ਉਹੀ ਗੱਲ ਆ ਜਾਂਦੀ ਹੈ ਕਿ ਬਿਨਾਂ ਰੀਜ਼ਨ ਤੋਂ ਐਵੇਂ ਗੱਲ ਕਰਨੀ, ਮੈਨੂੰ ਪਤਾ ਨਹੀਂ, I don't know, ਮੈਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਇੱਦਾਂ ਲੱਗਦਾ ਕਿ ਨਹੀਂ,
ਤੁਸੀਂ ਥੋੜੇ ਮਤਲਬ ਰਿਜ਼ਰਵ ਨੇਚਰ ਦੇ ਹੋ, ਲਾਈਕ ਤੁਸੀਂ
ਮੈਨੂੰ ਥੋੜ੍ਹਾ ਜਿਹਾ ਇੱਦਾਂ ਲੱਗਦਾ ਕਿ ਕਾਹਦੇ ਲਈ ਕਰਨਾ ਫਿਰ ਮੈਨੂੰ ਇੱਦਾਂ।
ਬਹੁਤ ਆਰਟਿਸਟ ਨੇ ਜਿਹੜੇ ਨਹੀਂ ਆਪਣੀ ਫੈਮਲੀਜ਼ ਵੀ ਨਹੀਂ ਹਾਈਲਾਈਟ ਕਰਦੇ ਔਰ ਆਪਣੀਆਂ ਤਾਂ ਚਲੋ ਪੋਸਟਰਸ ਵਗੈਰਾ ਤਾਂ ਸਾਰੇ ਸ਼ੇਅਰ ਕਰਦੇ ਨੇ। ਸੋ ਤੁਸੀਂ ਵੈਸੇ ਸੋਸ਼ਲ ਮੀਡੀਆ ਦੇ ਬੈਨੀਫਿਟਸ ਕੀ ਦੇਖਦੇ ਹੋ? ਕਿਉਂਕਿ ਸੋਸ਼ਲ ਮੀਡੀਆ ਹੈ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਹਰ ਕੋਈ ਜ਼ਿੰਦਾ ਹੈ ਨਾ, ਸੋਸ਼ਲ ਮੀਡੀਆ ਦਾ ਦੌਰ ਹੈ। ਜਿਹੜੇ ਨਹੀਂ ਯੂਜ਼ ਕਰਦੇ ਉਹਨਾਂ ਲਈ ਵੀ ਕੁਝ ਤੁਸੀਂ ਕੀ ਮਹਿਸੂਸ ਕਰਦੇ ਹੋ?
ਨਹੀਂ, ਚੰਗਾ ਸੋਸ਼ਲ ਮੀਡੀਆ, ਮੈਂ ਮਾੜਾ ਨਹੀਂ ਕਹਿੰਦਾ, ਸੋਸ਼ਲ ਮੀਡੀਆ ਬਹੁਤ ਚੰਗੀ ਗੱਲ ਹੈ, ਕਨੈਕਟੀਵਿਟੀ ਹੈ, ਤੁਸੀਂ ਕਿਤੇ ਬੈਠੇ ਹੋ ਗੱਲ ਕਰਦੇ ਹੋ, ਹੈ ਨਾ, ਕਿਤੇ ਕਨੈਕਟ ਕੀਤਾ ਹੋਇਆ ਪੂਰੀ ਦੁਨੀਆ ਨੂੰ।
ਹੂੰ ਹੂੰ
ਬਟ ਇਹ ਆ ਵੀ ਆਪਣੀ ਆਪਣੀ ਨੇਚਰ ਹੁੰਦੀ ਹੈ। ਮੈਨੂੰ ਥੋੜ੍ਹਾ ਜਿਹਾ ਕਿੱਦਾਂ ਲੱਗਦਾ ਕਿ ਵੀ ਬਿਨਾਂ ਕੰਮ ਤੋਂ ਐਵੇਂ ਉਹ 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 ਥੋੜ੍ਹਾ ਜਿਹਾ ਲੱਗਦਾ।
ਹੂੰ
ਅਦਰਵਾਈਜ਼ ਜਿੱਦਾਂ ਪੋਸਟਾਂ ਪੋਸਟਾਂ ਹੁਣ ਰੀਲਾਂ ਰੂਲਾਂ ਮੈਂ ਸ਼ੇਅਰ, ਜਿਹੜੇ ਮੇਰੇ ਗਾਣੇ ਬਹੁਤ ਕਰਕੇ ਮੈਨੂੰ ਇੰਸਟਾਗ੍ਰਾਮ 'ਤੇ ਟੈਗ ਕਰਦੇ ਬਹੁਤ ਆਉਂਦੀਆਂ, ਮੈਂ ਸਭ ਦੀਆਂ ਸਟੋਰੀਆਂ ਸ਼ੇਅਰ ਕਰੀ ਜਾਂਦਾ, ਜਿਹੜਾ ਮੇਰੇ ਗਾਣੇ 'ਤੇ ਪਾ ਕੇ ਬੰਦਾ ਭਾਜੀ ਤੁਸੀਂ ਕਰ ਦਿਓ ਕਰ ਦਿਓ, ਮੈਂ ਕਰੀ ਜਾਂਦਾ।
ਹੂੰ ਹੂੰ
ਬਸ ਇਹ ਹੈ ਕਿ ਵੀ ਪਰਸਨਲ ਤੌਰ 'ਤੇ ਆਪ ਉਹ ਮੈਂ ਘੱਟ ਪਾਉਂਦਾ। ਹੁਣ ਜਿੱਦਾਂ ਗਾਣਾ ਆਊਗਾ, ਸੋ ਸਾਡੀ ਟੀਮ ਹੈ ਸਾਰੀ, ਉਹ ਕਹਿੰਦੇ ਭਾਜੀ ਹੁਣ ਤੁਸੀਂ ਪੰਜ ਸੱਤ ਦਿਨ ਨਾ ਜਦੋਂ ਤੱਕ ਐਲਬਮ ਚੱਲਦੀ ਰਹਿਣੀ ਆ, ਤੁਸੀਂ ਸਾਡੇ ਨਾਲ ਰਹਿਣਾ, ਵੀ ਤੁਸੀਂ ਅਸੀਂ ਰੀਲਾਂ ਬਣਾ ਬਣਾ ਪਾਉਣੀਆਂ। ਮੈਂ ਕਿਹਾ ਚੱਲ ਵਾਅਦਾ ਰਿਹਾ ਪਾਵਾਂਗੇ। ਹੁਣ ਹੁਣ ਥੋੜ੍ਹਾ ਐਕਟਿਵ ਹੋਊਗਾ।
ਤੇ ਹੁਣ ਅੱਗੇ ਹੋਰ ਕੀ ਪਲਾਨਸ ਨੇ ਐਲਬਮ ਨੂੰ ਲੈ ਕੇ? ਗਾਣੇ ਸਾਰੇ ਰਿਕਾਰਡ ਹੋ ਗਏ ਨੇ, ਵੀਡੀਓਜ਼ ਬਣ ਗਈਆਂ ਨੇ ਉਹਨਾਂ ਦੀਆਂ?
ਸੱਤ ਗਾਣੇ ਨੇ ਜੀ, ਜਿਹਦੇ ਵਿੱਚੋਂ ਚਾਰ ਵੀਡੀਓ ਅਸੀਂ ਸ਼ੂਟ ਕਰ ਚੁੱਕੇ ਹਾਂ। ਮਨਾਲੀ ਕੀਤੀ ਆ ਦੋ ਗਾਣੇ ਅਤੇ ਇੱਥੇ ਕੀਤੇ ਨੇ ਲੋਕਲ ਚੰਡੀਗੜ੍ਹ ਦੇ ਲਾਗੇ, ਇੱਕ ਅਸੀਂ ਜੈਸਲਮੇਰ ਕੀਤਾ ਗਾਣਾ ਰਾਜਸਥਾਨ 'ਚ, ਸੂਫੀਆਨਾ ਟੱਚ ਜਿਹਾ ਗਾਣਾ।
ਜੀ।
ਸੋ ਗਾਣੇ ਬਹੁਤ ਅੱਛੇ ਬਣੇ ਨੇ ਅਤੇ ਮੇਰੀ ਫੁੱਲ ਸੈਟਿਸਫੈਕਸ਼ਨ ਹੈ ਜੀ ਗਾਣਿਆਂ 'ਤੇ। ਤਾਂ ਮੈਨੂੰ ਉਮੀਦ ਹੈ ਕਿ ਸਰੋਤੇ ਜਿੱਦਾਂ ਮੈਨੂੰ ਪਿਆਰ ਕਰਦੇ ਨੇ ਨਾ, ਅੱਛੇ ਕੰਟੈਂਟ ਨੂੰ ਹਰ ਕੋਈ ਬੰਦਾ ਪਿਆਰ ਕਰਦਾ, ਸੋ ਬਹੁਤ ਅੱਛੇ ਬਣੇ ਨੇ ਗਾਣੇ।
ਹੂੰ
ਮੈਨੂੰ ਉਮੀਦ ਹੈ ਕਿ ਲੋਕੀ ਮਜ਼ਾ ਲੈਣਗੇ, ਪੂਰਾ ਇੰਜੋਏ ਕਰਨਗੇ।
ਬਿਲਕੁਲ। ਸੋ ਬਾਹਰ ਰਹਿੰਦੇ ਹੋ, ਇੱਧਰ ਆਉਂਦੇ ਹੋ, ਆਪਣੀ ਪੰਜਾਬ ਦੀ ਕਿਹੜੀ ਚੀਜ਼ ਤੁਹਾਨੂੰ ਬਾਰ-ਬਾਰ ਇੱਧਰ ਖਿੱਚਦੀ ਹੈ? ਕਿਉਂਕਿ ਇੱਥੋਂ ਅਸੀਂ ਕੈਨੇਡਾ ਜਾਂਦੇ ਹਾਂ, ਹੈ ਨਾ, ਇੱਧਰ ਦੇ ਇਨਫਲੂਐਂਸਰਸ ਤੁਸੀਂ ਦੇਖੇ ਨੇ, ਅੱਜ ਕੱਲ੍ਹ ਕਰੇਜ਼ ਹੈ ਬਾਹਰ ਜਾ ਕੇ ਰਹਿਣ ਦਾ, ਉੱਥੇ ਜਾਂਦੇ ਨੇ ਔਰ ਕੋਈ ਵੀ ਐਸਾ ਕਾਰਨਰ ਨਹੀਂ ਹੈ ਜਿਹਨੂੰ ਸ਼ੂਟ ਕਰਕੇ ਨਹੀਂ ਪਾਉਂਦੇ, ਆਪਣੀਆਂ ਫੋਟੋਜ਼ ਨਹੀਂ ਪਾਉਂਦੇ, ਹੈ ਨਾ? ਔਰ ਇੱਕ ਸਾਈਡ ਤੇ surjitkhan ਤੁਸੀਂ ਵੀ ਕੋਈ ਕਰੇਜ਼ ਨਹੀਂ ਸੋਸ਼ਲ ਮੀਡੀਆ ਦਾ, ਹੈ ਨਾ? ਸੋ ਕਿੰਨਾ ਕਿੰਨਾ ਕੁ ਫਰਕ ਹੈ ਔਰ ਪੰਜਾਬ ਦੀ ਕਿਹੜੀ ਚੀਜ਼ ਤੁ- ਤੁਹਾਡੇ ਲਈ ਅੱਜ ਵੀ ਤੁਹਾਨੂੰ ਜ਼ਿੰਦਾ ਫੀਲ ਕਰਾਉਂਦੀ ਹੈ ਕਿ ਜਾਣਾ ਹੈ ਤੇ ਇਹ ਕੰਮ ਪੰਜਾਬ 'ਚ ਹੀ ਕਰਨਾ, ਕਿਹੜੀ ਚੀਜ਼ ਤੁਹਾਨੂੰ ਰਿਫਰੈਸ਼ ਕਰਦੀ ਹੈ?
ਮੈਨੂੰ ਤਾਂ ਜੀ ਜਦੋਂ ਮੈਂ ਕਿਤੋਂ ਬਾਹਰੋਂ ਜਦੋਂ ਪੰਜਾਬ ਤਾਂ ਪੰਜਾਬ ਹੀ ਹੈ ਜੀ, ਪੰਜਾਬ ਦੀ ਮਿੱਟੀ 'ਚ ਜੰਮੇ ਆ, ਪੰਜਾਬ ਤੋਂ ਵਧੀਆ ਕੋਈ ਥਾਂ ਹੀ ਨਹੀਂ ਲੱਗਦੀ, ਥਾਂ ਹੀ ਨਹੀਂ ਲੱਗਦੀ ਕੋਈ। ਪੂਰੀ ਦੁਨੀਆ ਘੁੰਮ ਲਓ, ਪੰਜਾਬ ਜੋ ਦੇਖੋ ਇੱਥੇ ਬੈਠੇ ਹਾਂ ਅਸੀਂ।
ਹੂੰ
ਸੋ ਪੰਜਾਬ ਆਪਣਾ ਪੰਜਾਬ ਹੀ ਆ। ਇੱਥੇ ਦੇ ਪੰਜਾਬੀ ਤਾਂ ਕਿ ਚਲੋ ਕਿਤੇ ਵੀ ਬੈਠੇ ਜਿੰਦਾਬਾਦ ਹੀ ਆ ਸਾਰੇ, ਬਟ ਪੰਜਾਬ ਤਾਂ ਧਰਤੀ ਇੱਦਾਂ ਦੀ ਹੈ ਕਿ ਕਮਾਲ, ਇਹ ਤੋਂ ਸੋਹਣੀ ਧਰਤੀ ਹੋ ਹੀ ਨਹੀਂ ਸਕਦੀ ਕਿਤੇ, ਮੈਨੂੰ ਇੱਦਾਂ ਲੱਗਦਾ।
ਹੂੰ ਹੂੰ ਹੂੰ
ਹਾਂਜੀ, ਹਰ ਤਰ੍ਹਾਂ ਦਾ ਮੌਸਮ ਇੱਥੇ, ਹਰ ਤਰ੍ਹਾਂ ਦੀ ਇੱਕ ਆਪਣਾ ਮਿਲਾਪੜਾ ਆਪਣਾ ਜਿਹੜਾ ਲੋਕੀ ਮਿਲ ਕੇ, ਇਹ ਬਹੁਤ ਭਾਈਚਾਰਕ ਸਾਂਝ। ਉਹਦੇ ਬਾਹਰ ਤਾਂ ਇੱਕ ਦੂਜੇ ਨੂੰ ਬੁਲਾਉਂਦਾ ਨਹੀਂ ਬੰਦਾ, ਬੁਲਾਉਣਾ ਵੀ ਮਤਲਬ ਕਿ ਟਾਈਮ ਹੀ ਨਹੀਂ ਕਿਸੇ ਕੋਲ ਹੈਗਾ, ਹੈ ਨਾ, ਫਾਸਟ ਲਾਈਫ।
ਹੂੰ ਜੀ ਜੀ
ਸੋ ਇਸ ਕਰਕੇ ਚੰਗਾ ਲੱਗਦਾ ਪੰਜਾਬ, ਗੁਰੂਆਂ ਪੀਰਾਂ ਦੀ ਧਰਤੀ ਹੈ, ਸੋ ਵਧੀਆ ਅੱਛਾ ਲੱਗਦਾ ਹੈ।
ਹੂੰ ਸੋ ਫਿਲਮਾਂ ਦਾ ਪਲਾਨ ਨਹੀਂ ਕੀਤਾ, ਫਿਲਮਾਂ ਵਗੈਰਾ ਦਾ ਕੋਈ surjitkhan ਜੀ ਨੂੰ ਅਸੀਂ ਫਿਲਮਾਂ 'ਚ ਦੇਖ ਸਕਦੇ?
ਫਿਲਮਾਂ ਦਾ ਮੈਂ ਤੁਹਾਨੂੰ ਦੱਸਦਾ ਮਨਪ੍ਰੀਤ ਜੀ, ਫਿਲਮ ਮੈਂ ਰੱਬ ਰਾਖਾ ਆਪਣਾ ਸਿਮਰਨ ਫਿਲਮ ਸੀ, ਦਰਸ਼ਨ ਬੱਗਾ ਜੀ ਨੇ ਬਣਾਈ ਸੀਗੀ।
ਜੀ।
ਮੇਰਾ ਤਜਰਬਾ ਨਾ ਕੋਈ ਬਹੁਤਾ ਵਧੀਆ ਨਹੀਂ ਰਿਹਾ ਸੀ, ਮੇਰੇ ਇੰਨਾ ਜ਼ਿਆਦਾ ਫੈਡਅਪ ਹੋ ਚੁੱਕਿਆ, ਮੈਨੂੰ ਇੰਨੀ ਆਫਰਾਂ ਆਈਆਂ ਫਿਲਮਾਂ ਦੀਆਂ, ਹੁਣ ਵੀ ਆਈ ਜਾਂਦੀਆਂ ਨੇ।
ਓਕੇ। ਹੂੰ ਹੂੰ
ਜੇ ਕੋਈ ਚੰਗਾ ਹੋਊਗਾ ਹਰ ਕੰਡੀਸ਼ਨ ਲਿਖ ਕੇ ਤਾਂ ਕਰ ਸਕਦਾ, ਅਦਰਵਾਈਜ਼ ਮੈਂ ਮੈਨੂੰ ਮੇਰਾ ਤਜਰਬਾ ਵਧੀਆ ਰਿਹਾ, ਪਰ ਮੈਂ ਸੋਚ ਲਿਆ ਮੈਂ ਨਹੀਂ ਕਰਨਾ ਇਸ ਕਰਕੇ।
ਹੂੰ ਓਕੇ।
ਹਾਂਜੀ, ਜਿੱਦਣ ਬਣਾਵਾਂਗੇ ਫਿਰ ਆਪੇ ਬਣਾ ਲੈਣੀ ਜਿੱਦਣ ਬਣਾਉਣ 'ਤੇ ਆ ਗਏ, ਪਰ ਕਿਸੇ ਦੇ ਉਹ ਨਹੀਂ ਕਰਦੇ।
ਹਾਂ, ਰਾਈਟ।
ਬੰਦਾ ਕਹਿੰਦਾ ਕੁਛ ਹੈ ਅਤੇ ਕਰਦੇ ਕੁਛ ਹੈ, ਫਿਰ ਉਹ ਆਪਣੀ ਬੇ ਇਨਸਲਟ ਜੀ ਕਰਨ ਵਾਲਾ ਕੰਮ ਹੋ ਜਾਂਦਾ।
ਹੂੰ ਹੂੰ
ਜਦੋਂ ਆਪਾਂ ਤਿੰਨ ਕੁ ਮਿੰਟ ਦਾ ਗਾਣਾ ਹੀ ਬਣਾਉਂਦੇ ਨਾ, ਉਹ ਅਸੀਂ ਬਹੁਤ ਵੱਡਾ ਬਣਾ ਲੈਂਦੇ ਹਾਂ।
ਹੂੰ
ਜਦੋਂ ਫਿਲਮ ਤਿੰਨ ਘੰਟੇ ਦੀ ਬਣਾਉਂਦੇ, ਉਹ ਉਹਦੇ ਕੁਛ ਨਹੀਂ ਨਿਕਲਦਾ। ਸੋ ਇਸ ਕਰਕੇ ਆ, ਸੋ ਮੇਰੇ ਖਿਆਲ 'ਚ ਜਦ ਕਦੇ ਹੋਇਆ ਤਾਂ ਹੋ ਸਕਦਾ ਆਪੇ ਆਪ ਹੀ ਬਣਾ ਲਈਏ ਕਦੇ, ਜੇ ਬਣਾਉਣੀ ਹੋਈ ਤਾਂ, ਅਦਰਵਾਈਜ਼ ਅਜੇ ਕੋਈ ਹੈ ਨਹੀਂ ਇੱਦਾਂ ਦਾ ਵਿਚਾਰ।
ਹੂੰ ਓਕੇ। ਸੋ ਜਿਹੜੀ ਐਲਬਮ ਤੁਹਾਡੀ ਆਉਣੀ ਆ, ਉਹਦਾ ਕੋਈ ਗੀਤ ਸਾਡੇ ਨਾਲ ਸ਼ੇਅਰ ਕਰਨਾ ਚਾਹੋ, ਦੋ ਸਤਰਾਂ ਕਿਸੇ ਵੀ ਗੀਤ ਦੀਆਂ, ਜਿਹੜਾ ਤੁਹਾਨੂੰ ਲੱਗਦਾ ਕਿ ਤੁਹਾਡਾ ਪਰਸਨਲ ਫੇਵਰੇਟ ਆ ਪੂਰੀ ਐਲਬਮ ਚੋਂ।
ਨਹੀਂ, ਐਲਬਮ 'ਚ ਮੇਰੇ ਸਾਰੇ ਫੇਵਰੇਟ ਨੇ ਗਾਣੇ, ਗਾਣੇ ਤਾਂ ਮੇਰੇ ਸਾਰੇ ਫੇਵਰੇਟ ਨੇ, ਬਟ ਗਾਣਾ ਸੁਣਾ ਦਿੰਦਾ ਮੈਂ, ਚੱਲ ਕੋਈ ਨਹੀਂ ਸੁਣਾ ਦਿੰਦਾ।
ਕੀ ਬਾਤ ਹੈ।
ਕਦੋਂ ਰਿਲੀਜ਼ ਕਰਨੀ interview ਆਪਣੀ?
ਆ ਇੱਕ ਅੱਧੇ ਦਿਨ ਚ।
ਇੱਕ ਦਿਨ ਕੋਈ ਗੱਲ ਨਹੀਂ, ਮੈਂ ਸੁਣਾ ਦਿੰਦਾ। ਜਿਹੜਾ ਸਭ ਤੋਂ ਪਹਿਲਾਂ ਗਾਣਾ ਰਿਲੀਜ਼ ਹੋਣ ਲੱਗਾ ਸੀ ਸਾਡਾ, ਇਹਦੇ 'ਚ ਇੱਕ ਰੋਮਾਂਟਿਕ ਜਿਹਾ ਗਾਣਾ ਮੈਂ ਤੁਹਾਨੂੰ ਸੁਣਾ ਦਿੰਦਾ।
ਹੂੰ।
ਜਿਵੇਂ ਉੱਤਰ ਪਹਾੜੋਂ ਆਈਆਂ ਹੋਵਣ ਪਰੀਆਂ ਨੀ, ਤੈਨੂੰ ਵੇਖ ਕੇ ਛੇਤੀ ਸੁੱਧ ਬੁੱਧ ਬੰਦਾ ਖੋ ਸਕਦਾ, ਤੈਨੂੰ ਵੇਖ ਕੇ ਮੇਰੀ ਕੋਈ ਹੱਦ ਨਾ ਰਹੀ ਹੈਰਾਨੀ ਦੀ, ਵੇ ਕੋਈ ਇੰਨਾ ਸੋਹਣਾ ਕਿੱਦਾਂ ਰੱਬਾ ਹੋ ਸਕਦਾ, ਕੋਈ ਇੰਨਾ ਸੋਹਣਾ ਕਿੱਦਾਂ ਰੱਬਾ ਹੋ ਸਕਦਾ। ਹੋ ਜਿੰਨਾ ਫੁੱਲਾਂ ਨੂੰ ਮੈਂ ਤੇਰੇ ਵਰਗਾ ਕਹਿ ਦੇਵਾਂ, ਉਹ ਫੁੱਲ ਨਹੀਂ ਲੱਗਦਾ ਖਿੜੇ ਹੋਣੇ ਅਜੇ ਬਾਗਾਂ 'ਚ। ਤੇਰੇ ਬਦਨ ਚੋਂ ਖੁਸ਼ਬੂ ਯੂੰ ਆਵੇ ਜਿਵੇਂ ਚੰਦਨ ਚੋਂ, ਜਿਵੇਂ ਸੁਰ ਨਿਕਲਦੇ ਹੋਵਣ ਗੁੰਮਸੁੰਮ ਸਾਜ਼ਾਂ ਚੋਂ। ਤੇਰੀ ਸਿਫਤ ਕਰਨ ਜੇ ਚੰਨ ਦੇ ਨਾਲ ਮੈਂ ਬਹਿ ਜਾਵਾਂ, ਉਹ ਵੀ ਲੱਗਦਾ ਤੇਰੇ ਅੱਗੇ ਨਹੀਂ ਖਲੋ ਸਕਦਾ। ਤੈਨੂੰ ਵੇਖ ਕੇ ਮੇਰੀ ਕੋਈ ਹੱਦ ਨਾ ਰਹੀ ਹੈਰਾਨੀ ਦੀ, ਵੇ ਕੋਈ ਇੰਨਾ ਸੋਹਣਾ ਕਿੱਦਾਂ ਰੱਬਾ ਹੋ ਸਕਦਾ।
ਬਹੁਤ ਪਿਆਰੇ ਲਿਰਿਕਸ ਨੇ, ਬਹੁਤ ਪਿਆਰਾ ਤੁਸੀਂ ਗਾਇਆ ਹੈ। ਮੈਨੂੰ ਲੱਗਦਾ ਕਿ ਡੈਫੀਨਿਟਲੀ ਇਹ ਰੀਲਸ ਵਾਇਰਲ ਹੋਣਗੀਆਂ, ਕਿਉਂਕਿ ਇਦਾਂ ਦਾ ਕੰਟੈਂਟ ਵਿਕ ਰਿਹਾ ਹੈ। ਜਿਨ੍ਹਾਂ ਨੇ ਵੀ ਲਿਖਿਆ, ਬਹੁਤ ਸੋਚ ਸਮਝ ਕੇ ਲਿਖਿਆ, ਅੱਜ ਦੇ ਟਾਈਮ ਨੂੰ ਧਿਆਨ 'ਚ ਰੱਖ ਕੇ ਲਿਖਿਆ।
ਕਿੰਗ ਗਰੇਵਾਲ ਨੇ ਲਿਖੇ ਨੇ ਸਾਰੇ ਗਾਣੇ ਦੇ, ਬਹੁਤ ਖੂਬਸੂਰਤ ਗਾਣੇ ਨੇ, ਬਹੁਤ ਅੱਛੇ ਗਾਣੇ ਬਣੇ ਨੇ। ਇਹਦੇ 'ਚ ਹਰ ਮੂਡ ਦਾ ਗਾਣਾ, ਮੈਂ ਦੱਸਿਆ ਤੁਹਾਨੂੰ ਕਿ ਹਰ ਮੂਡ ਦਾ ਗਾਣਾ, ਮਜ਼ਾ ਆਊਗਾ ਸੁਣ ਕੇ ਸਾਰੇ ਸਰੋਤਿਆਂ ਨੂੰ। ਹਾਂਜੀ,
ਸੋ ਜਾਂਦੇ ਜਾਂਦੇ ਕੀ ਸੁਨੇਹਾ ਹੈ ਪੰਜਾਬੀਆਂ ਦੇ ਲਈ?
ਪੰਜਾਬੀਆਂ ਲਈ ਸੁਨੇਹਾ ਹੈ ਜੀ, ਸਭ ਤੋਂ ਪਹਿਲਾਂ ਤੁਹਾਡਾ thank you ਹੈ, ਤੁਸੀਂ ਆਏ। Dainik Savera ਦੀ ਟੀਮ ਦਾ ਸਾਰੀ ਤੁਹਾਡੀ thanks ਕਰਦਾ ਕਿ ਸਾਡੀ ਗੱਲ ਨੂੰ ਤੁਸੀਂ ਲੋਕਾਂ ਤੱਕ, ਮੇਰੀ ਆਡੀਅੰਸ ਤੱਕ ਪਹੁੰਚਾਇਆ। Thank you so much. ਔਰ ਸੁਨੇਹਾ ਇਹ ਹੈ ਕਿ ਪੰਜਾਬੀ ਮਿਲ ਜੁਲ ਕੇ ਰਹੋ, ਆਪਸ 'ਚ ਨਾ ਲੜੋ, ਇੱਕ ਦੂਜੇ ਦਾ ਸਤਿਕਾਰ ਕਰੋ, ਬਸ ਆਹੀ ਮੇਰਾ ਸੁਨੇਹਾ ਜੀ।
ਕੀ ਬਾਤ ਹੈ! Thank you so much sir for having us.
Thank you Manpreet, thank you, thank.
ਸੋ ਇਹ ਸੀ ਜੀ ਮੇਰੇ ਨਾਲ surjitkhan ਜੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਬਹੁਤ ਕੁਝ ਨਵਾਂ ਲੈ ਕੇ ਆ ਰਹੇ ਨੇ। ਸੋ ਕਿਉਰਿਓਸਿਟੀ ਜਿੰਨੀ ਸਾਨੂੰ ਹੈ, ਉਨੀ ਤੁਹਾਨੂੰ ਵੀ ਹੋਊਗੀ, I am damn sure, ਕਿਉਂਕਿ ਇਹਨਾਂ ਦੇ ਗਾਣੇ ਜਿਹੜੇ ਨੇ ਹਮੇਸ਼ਾ ਹੀ ਐਵਰਗ੍ਰੀਨ ਹੁੰਦੇ ਨੇ, ਰਿਫਰੈਸ਼ਿੰਗ ਹੁੰਦੇ ਨੇ ਔਰ ਰੀਲਸ ਜਿਹੜੀਆਂ ਨੇ ਉਹ ਅੱਜ ਕੱਲ੍ਹ ਇਹਨਾਂ ਦੀਆਂ ਵਾਇਰਲ ਹੋ ਵੀ ਰਹੀਆਂ ਨੇ, ਅਸੀਂ ਸਾਰੇ ਦੇਖਦੇ ਹਾਂ। ਸੋ ਇਹਨਾਂ ਦੇ ਐਲਬਮ ਜਲਦ ਰਿਲੀਜ਼ ਹੋਣ ਵਾਲੀ ਹੈ, ਅਸੀਂ ਬਹੁਤ ਸਪੋਰਟ ਕਰਨੀ ਹੈ ਉਹਨਾਂ ਨੂੰ, ਬਹੁਤ ਸਾਰਾ ਪਿਆਰ ਦੇਣਾ, ਜਿਸ ਤਰ੍ਹਾਂ ਸ਼ੁਰੂ ਤੋਂ ਅਸੀਂ ਦਿੰਦੇ ਆ ਰਹੇ ਹਾਂ। ਸੋ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਚੰਡੀਗੜ੍ਹ।